ਲੁਧਿਆਣਾ ਦੇ ਪਿੰਡ ਨਾਰੰਗਵਾਲ ਵਿੱਚ ਨਸ਼ਾ ਵੇਚਣ ਨੂੰ ਲੈ ਕੇ ਹੰਗਾਮਾ ਹੋਇਆ ਹੈ। ਜੀ ਹਾਂ, ਇਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਪਿੰਡ ਵਿੱਚ ਨਸ਼ਾ ਲੈਣ ਆਏ ਦੋ ਨੌਜਵਾਨਾਂ ਨੂੰ ਵੀ ਪਿੰਡ ਵਾਸੀਆਂ ਨੇ ਮੌਕੇ ਉੱਤੇ ਫੜਿਆ, ਜਿਨ੍ਹਾਂ ਦਾ ਕੁਟਾਪਾ ਵੀ ਚਾੜਿਆ ਗਿਆ। ਇਹਨਾਂ ਦੇ ਵੀ ਵੀਡੀਓ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੁਧਿਆਣਾ ਦੇ ਪਿੰਡ ਨਾਰੰਗਵਾਲ ਦੀਆਂ ਹੰਗਾਮੇ ਦੀਆਂ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਕੁਝ ਨੌਜਵਾਨ ਤੇ ਇੱਕ ਮਹਿਲਾ ਆਪਸ ਦੇ ਵਿੱਚ ਬਹਿਸ ਕਰ ਰਹੇ ਨੇ ਤੇ ਇੱਕ ਦੂਸਰੇ ਨੂੰ ਧਮਕੀਆਂ ਦੇ ਰਹੇ ਨੇ। ਮਾਮਲਾ ਪਿੰਡ ਦੇ ਵਿੱਚ ਨਸ਼ਾ ਵੇਚਣਾ ਤੇ ਨਸ਼ਾ ਵੇਚਣ ਤੋਂ ਰੋਕਣ ਦਾ ਹੈ, ਜਿਸ ਦੇ ਵਿੱਚ ਨੌਜਵਾਨ ਮਹਿਲਾ ਨੂੰ ਨਸ਼ਾ ਵੇਚਣ ਤੋਂ ਰੋਕਣ ਦੀ ਗੱਲ ਕਹਿ ਰਹੇ ਨੇ ਤੇ ਮਹਿਲਾ ਉਹਨਾਂ ਨੂੰ ਚੈਲੰਜ ਕਰਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਇਸ ਦੇ ਨਾਲ ਹੀ ਇੱਕ ਹੋਰ ਵੀਡੀਓ ਪਿੰਡ ਵਾਸੀਆਂ ਨੇ ਵਾਇਰਲ ਕੀਤੀ ਹੈ, ਜਿਸ ਦੇ ਵਿੱਚ ਦੋ ਨੌਜਵਾਨ ਜੋ ਕਿ ਪਿੰਡ ਦੇ ਵਿੱਚ ਨਸ਼ਾ ਲੈਣ ਦੇ ਲਈ ਆਏ ਹਨ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪਿੰਡ ਦੇ ਵਿੱਚ ਕੁਝ ਲੋਕ ਨਸ਼ਾ ਵੇਚਦੇ ਨੇ ਤੇ ਜਿਨ੍ਹਾਂ ਦੇ ਖਿਲਾਫ ਪਿੰਡ ਵਾਸੀਆਂ ਦੇ ਵੱਲੋਂ ਐਕਸ਼ਨ ਲਿਆ ਗਿਆ ਸੀ ਤੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਆਪਸ ਦੇ ਵਿੱਚ ਬਹਿਸ ਹੋ ਗਈ, ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਸ ਬਾਰੇ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਜੱਟ ਦੀ ਨਹੀਂ ਇੱਥੇ ਗੱਲ, ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲੱਗ ਜਾਂਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਨੂੰ ਟੱਪ, ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ।
ਫੇ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ ਨਾ ਨਾ, ਇੱਧਰ ਨੂੰ ਵੇਚ।
ਹੁਣ ਵੇਚੂ। ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ
ਤੂੰ ਪਹਿਲਾਂ ਵੀ ਵੇਚਦੀ ਆ। ਜਿਹੜਾ ਤੁਸੀਂ ਲੋਕਾਂ ਨੇ ਮਰਵਾਤੇ, ਮੈਂ ਕੀ ਕਹਿੰਦਾ, ਵੇਚ ਵੇਚ ਚੁੱਕੇ
ਵਾਹ ਤੇਰੇ ਬਾਈ।
ਨਾਲੇ ਕੱਲੇ ਕੱਲੇ ਜਾਵਾਂਗੇ।
ਥੱਲੇ ਕੱਲੇ ਕੀ, ਜਿਹੜਾ
ਹੁਣ ਆ ਜਵੇ, ਹੁਣ ਤੋਂ ਹੀ ਠੋਕਾਂਗੇ ਇਹਨਾਂ ਨੂੰ।
ਆਜੋ ਆਰਾਮ ਨਾਲ।
ਗਲਤ ਗੱਲਾਂ ਕਰੀ ਪਲੀਜ਼ ਯਾਰ ਵੀਰੇ।
ਕੀ ਹੋਇਆ?
ਪਤਾ ਕੀ ਗੱਲ ਹੈ, ਅਸੀਂ ਜੇ ਹੁੰਦੇ ਤਾਂ ਤੂੰ ਆਪ ਕਹਿ ਦਿੰਦੇ, ਅਸੀਂ ਉੱਦਾਂ ਤੇ ਹੈ ਨਹੀਂ।
ਕੋਈ ਵੀ ਨਹੀਂ ਮੰਨਦਾ ਹੁੰਦਾ।
ਉਹ ਜਾਣੇ ਵੀਰੇ, ਨਹੀਂ ਯਾਰ, ਸਮਝਿਆ ਕਰ।
ਜਾਣੇ ਨਹੀਂ ਕਹਿਣਾ।
ਚੱਲ ਭਰਾ ਹੀ ਆ ਤੂੰ ਵੀਰੇ, ਚੱਲ ਭਰਾ ਵੀ ਨਹੀਂ, ਭਰਾ ਹੀ ਆ।
ਗੱਲ ਕਰਾ ਦੇ ਮਾੜੀ ਉਹਨਾਂ ਨੂੰ ਕਹਿ।
ਗੱਲ ਕਰਾ ਦੋ ਘਰੇ ਗੱਲ।
ਹੈ ਪਿੰਡ ਤੈਨੂੰ ਪਤਾ ਨਹੀਂ ਕਿਹੜਾ ਸਮਾਨ, ਤੈਨੂੰ ਪਤਾ ਨਹੀਂ
ਸੁੱਤਾ ਪਿਆ ਸੀ ਵੀਰੇ ਮੈਂ ਤਾਂ ਯਾਰ ਗੱਡੀ 'ਚ, ਮੇਰਾ ਪਤਾ ਨਹੀਂ, ਤੁਸੀਂ ਠਾ ਕੇ ਬਾਹਰ, ਤੁਸੀਂ ਬਾਹਰ ਕੱਢਿਆ ਮੈਨੂੰ।
ਤੂੰ ਕਹਿੰਦਾ ਮੇਰਾ ਫੋਨ ਬੰਦ ਆ, ਜੀਵਨ ਦਾ ਤੇਰੇ ਕੋਲ ਨੰਬਰ ਆ, ਜੀਵਨ ਦਾ ਪਿੰਡ ਨਹੀਂ ਪਤਾ।
ਇੱਕ ਉਹ ਬਾਈ ਹੋਣੀ ਕਹਿ ਰਹੇ ਯਾਰ, ਪਰ ਜਾਣਦਾ ਆਪਾਂ ਨੂੰ ਯਾਰ, ਬਾਈ ਹੋਣੀ ਕਹਿ ਰਹੇ ਇਹ ਗੱਲ ਹੈ।
ਬਾਈ ਹੋਣੀ ਕਹਿ ਰਿਹਾ, ਤੂੰ ਕਹਿੰਦਾ ਮੇਰਾ ਫੋਨ ਬੰਦ ਆ, ਮੇਰੇ ਕੋਲ ਨੰਬਰ ਆ ਉਹਦਾ।
ਇਹ ਮੁੰਡਾ ਨਹੀਂ ਜਾਣਦਾ ਹੈਗਾ ਵੀਰੇ ਉਹਨੂੰ, ਠੀਕ ਆ ਨਾ?
ਲੈ।
ਇਹਦੇ ਫੋਨ
ਹੁਣ ਤੁਹਾਡੇ ਬਿਆਨ ਹੀ ਨਹੀਂ ਮਿਲਦੇ, ਤੂੰ
ਇਹ ਕਹਿੰਦਾ ਜਾ- ਇਹ ਕਹਿੰਦਾ ਮੇਰੇ ਫੋਨ 'ਚ ਨੰਬਰ ਆ, ਮੇਰਾ
ਮੇਰਾ ਬੰਦ ਆ।
ਮੈਂ ਤਾਂ ਕਿਹਾ ਨਹੀਂ ਵੀਰੇ, ਇਹ ਨਾ ਗੱਲ।
ਤੈਂ ਸਾਰਿਆਂ ਯਾਰ ਹੱਦ ਹੋ ਗਈ ਮੇਰਾ ਬੰਦ ਆ। ਆ ਬੰਦੇ ਪੰਜਾਹ ਝੂਠ ਬੋਲਦੇ ਆ ਫਿਰ।
ਇਹ ਗੱਲ ਨਹੀਂ ਕਹੀ ਮੈਂ, ਮੇਰੇ ਫੋਨ ਤੇ ਨੰਬਰ ਹੈ, ਮੈਂ ਕਿਹਾ ਫੋਨ ਬੰਦ ਆ ਮੇਰਾ, ਮੈਂ ਕਿਹਾ ਮੇਰੇ ਪਿੰਡ ਕਿਹੜਾ।
ਇੱਕ ਮਿੰਟ, ਇੱਕ ਮਿੰਟ, ਵਕੀਲ ਕਿਹੜਾ ਸਾਡੇ ਪਿੰਡ ਦਾ ਅੜੀ ਤੇਰਾ?
ਨਹੀਂ ਨਹੀਂ, ਇਹ ਮੈਨੂੰ ਤਾਂ ਜੋਧਾ ਪਿੰਡ ਹੈ, ਜੋਧਾ ਪਿੰਡ ਹੈ।
ਨਹੀਂ, ਜੋਧਾ ਪਿੰਡ ਹੈ।
ਕਿਹੜਾ ਵਕੀਲ? ਜੋਧਾ ਵਾਲਾ ਵਕੀਲ। ਮੈਨੂੰ ਲੱਗਾ ਟੱਕਰ ਤੇ ਹੈਗਾ ਉੱਥੇ ਜੋਧਾ ਪਿੰਡ ਹੈ, ਮੈਂ ਵਕੀਲ ਦੇ ਪਿੰਡ ਆ ਗਿਆ। ਮੈਂ ਨਾ ਪਿੱਛੇ ਪਿਆ ਹੋਇਆ ਸੀ, ਲੰਬੇ ਸੀ ਪਿਆ।
ਕਿਹੜਾ ਵਕੀਲ ਕਿਹੜਾ?
ਗੱਲ ਤਾਂ
ਗਾਂਜਾ ਲੈਣ ਆਇਆ ਭੋਲੇ ਕੇ, ਭੋਲੇ ਨੇ ਇਹਨਾਂ ਨੂੰ ਭੋਲਾ ਆਪ ਆ ਕੇ ਕਹਿ ਕੇ ਗਿਆ ਸਾਨੂੰ।
ਭੋਲਾ ਕਹਿੰਦਾ ਵੀ ਮੈਂ ਇਹਨਾਂ ਨੂੰ ਕਹਤਾ ਬਾਈ ਮੁੰਡੇ ਉੱਧਰ ਵੀ ਖੜੇ, ਉੱਧਰ ਵੀ ਖੜੇ, ਸਮਾਨ ਹੈ ਨਹੀਂ, ਜਾਓ। ਭੋਲੇ ਨੇ ਸਿੱਧਾ ਕਹਿਤਾ, ਇਹ ਹਜੇ ਵੀ ਨਹੀਂ ਮੰਨ ਰਹੇ।
ਹੁਣ ਇਹ ਕੰਮ ਨਹੀਂ ਹੋਣਾ ਇੱਧਰ ਹੈਗਾ ਯਾਰ, ਜਿਹੜਾ ਤੁਸੀਂ ਗਲਤੀ ਕਰਦੇ ਹੋ ਇੱਥੇ ਹੁਣ ਨਹੀਂ ਹੋਣਾ ਹੈਗਾ।
ਵੀਰੇ ਵੀਡੀਓ ਨਾ ਬਣਾ ਪਲੀਜ਼ ਯਾਰ, ਅਸੀਂ
ਵੀਡੀਓ ਤਾਂ ਬਣੂਗੀ ਬਾਈ, ਉਹ ਬਣਦੇ ਬਣਦੇ ਆ।
ਨਹੀਂ ਯਾਰ, ਤੂੰ ਗਲਤ ਆ।
ਉਹ ਨਹੀਂ ਹੋਣੀ ਬੰਦ।
ਇਹ ਸਾਰੇ ਪਿੰਡ ਨੇ ਬੰਦ ਕੀਤਾ ਹੁਣ।
ਨਹੀਂ ਨਹੀਂ, ਵਧੀਆ ਗੱਲ ਆ, ਆਪਾਂ ਤਾਂ ਕਹਿੰਦੇ
ਮੈਂ ਕਹਿੰਦਾ ਅੰਕਲ ਚੰਗੀ ਗੱਲ ਆ ਅੰਕਲ ਜੀ, ਅਸੀਂ ਤਾਂ ਇਸ ਤੋਂ ਦੂਰ ਆ।
ਵਧੀਆ ਗੱਲ ਆਈ।
ਅਸੀਂ ਤਾਂ ਮੈਂ
ਆਪਾਂ ਨਹੀਂ ਕਹਿੰਦੇ, ਆਪਾਂ ਤਾਂ ਖੁਦ ਕਹਿੰਦੇ ਆ ਵੀ ਤੁਹਾਡੇ ਨਾਲ ਆ ਅਸੀਂ, ਸਿਰਫ ਅਸੀਂ ਕੰਮ ਦੇ ਮੁੰਡੇ ਨੂੰ ਲੈਣ ਆਏ ਸੀਗੇ। ਆਂਟੀ ਨੂੰ ਇਹ ਲੱਗਿਆ ਵੀ ਅਸੀਂ ਵੀ ਉਹੀ ਕੰਮ ਚ ਆਏ ਆ, ਜਿਹੜੇ ਕੰਮ ਚ ਇੱਥੇ ਲੋਕ ਆਉਂਦੇ ਨੇ।
ਜੇ ਤੁਸੀਂ ਇਹੋ ਜਿਹਾ ਕੰਮ ਕਰਨ ਆਏ ਹੋ, ਨਾ ਇੱਥੇ ਹੋਣਾ ਨਾ ਕਰਨਾ।
ਤੋਂ ਲੈਣ ਆਇਆ ਉਹ ਮੰਨ ਗਿਆ ਵੀ ਮੇਰੇ ਤੋਂ ਸਮਾਨ ਲਿਆ, ਮੈਂ ਇਹਨਾਂ ਨੂੰ ਕਹਤਾ ਬੰਦੇ ਉੱਧਰ ਖੜੇ, ਉੱਧਰ ਖੜੇ, ਇਹ ਹਜੇ ਵੀ ਨਹੀਂ ਮੰਨਦੇ।
ਮੰਨੋ ਯਾਰ, ਯਾਰ ਗਲਤੀ ਮੰਨੋ।
ਕਿੱਥੇ ਆ ਜਾ
ਯਾਰ? ਆਂਟੀ ਨੇ ਮੈਨੂੰ ਮੈਨੂੰ ਮੈਂ ਉਹਨੂੰ ਸਿਰਫ ਇਹੀ ਪੁੱਛਿਆ ਯਾਰ ਕਿ ਆਂਟੀ ਦੇ ਅੰਕਲ ਠੀਕ ਆ, ਮੈਂ ਉਹਨੂੰ ਮੈਂ ਕਿਹਾ ਵੀ ਜੀਵਨ ਹੈਗਾ, ਉਹਨਾਂ ਨੇ ਮੈਨੂੰ ਨਾਲ ਹੀ ਜਵਾਬ ਦੇਤਾ, ਠੀਕ ਆ ਨਾ। ਆਂਟੀ ਨੇ ਮੈਨੂੰ ਕਹਿੰਦਾ ਵੀ ਮੁੰਡੇ ਖੜੇ ਇੱਥੇ, ਹੁਣ ਮੈਨੂੰ ਉਹਨੂੰ ਐ ਲੱਗਿਆ ਵੀ ਮੈਂ ਉਹੀ ਚੀਜ਼ ਲੈਣ ਆਇਆ, ਠੀਕ ਆ ਨਾ।
ਹਲੇ ਵੀ ਨਹੀਂ ਮੰਨਦਾ ਯਾਰ, ਮੰਨ ਜਾ।
ਉਹ ਫਾਇਦਾ ਕੀ ਯਾਰ, ਲੈਣ ਆਏ ਸੀ ਤੂੰ ਕਿ ਭਾਈ ਮੁੜ ਕੇ ਨਹੀਂ
ਲੈਣ ਆਏ ਸੀ।
ਹਾਂ ਵੀ ਮੁੜ ਕੇ ਤੁਹਾਡੇ ਨਾਲ ਸਹਿਮਤ ਆਪਾਂ, ਹਾਂ ਵੀਰੇ ਅਸੀਂ ਲੈਣ ਆਏ ਸੀਗੇ, ਤੁਹਾਡੇ ਨਾਲ ਸਹਿਮਤ।
ਸਾਡੇ ਨਾਲ ਨਹੀਂ ਸਹਿਮਤ, ਆਪਣੀ ਪਾਰਟੀ
ਕੋਈ ਨਾ ਵੀਰੇ, ਅਸੀਂ ਆਪ ਕਹਿ ਦਿੰਦੇ ਆ ਵੀ ਹਾਂ ਅਸੀਂ ਲੈਣ ਆਏ ਸੀਗੇ ਵੀਰੇ, ਅੱਗੇ ਤੋਂ ਅਸੀਂ ਨਹੀਂ ਆਉਂਦੇ, ਠੀਕ ਆ ਕਿ ਨਹੀਂ?
ਆਹੀ ਆਹੀ ਗੱਲ ਸੀ ਬਸ।
ਆਹੀ ਵੀਰੇ ਪਹਿਲਾਂ ਹੀ ਕਹਿ ਦਿੰਦਾ।
ਆਹ ਗੱਲ ਆ ਬਸ, ਅੱਗੇ ਤੋਂ ਆਇਓ ਨਾ ਬਸ।
ਮੈਂ ਕਹਿੰਦਾ
ਕਦੇ ਵੀ
ਅੱਗੇ ਤੋਂ ਮੇਰਾ ਵੀਰ ਆਇਓ ਨਾ ਸਮਾਨ
ਬੰਨ ਲਿਓ ਉੱਥੇ, ਮੈਂ ਤਾਂ ਸਿੱਧੀ ਅੱਗੇ ਤੋਂ ਅਸੀਂ ਦੇ ਕੇ ਤੁਸੀਂ ਬੰਨ ਲਿਓ ਯਾਰ ਵੀਰੇ, ਠੀਕ ਆ।
ਅੱਗੇ ਤੋਂ ਆਇਓ ਨਾ।
ਅੱਗੇ ਤੋਂ ਅਸੀਂ ਤੁਹਾਨੂੰ ਜੇ ਦੇ ਕੇ ਤੁਸੀਂ ਜਦੋਂ ਮਰਜ਼ੀ ਬੰਨ ਲਿਓ ਆਪਾਂ, ਪਰ ਇਹ ਚੀਜ਼ ਚਾਹੀ ਨਹੀਂ ਹੈਗੀ।
ਇਹ ਸਾਰੇ ਪਿੰਡ ਨੇ ਫੇਰ ਕਹੋਗੇ ਵੀ ਆਏ ਆ, ਕੁਝ ਨਹੀਂ ਹੋਣਾ ਇੱਥੇ।
ਚਲੋ ਜਾਓ ਜਾਓ।
ਕੀ ਕਰਨਾ ਸੀ?
ਗਾਜਰ ਲੈਣ ਆਏ ਜੀ।
ਕਿੱਥੋਂ?
ਆਸੀ ਤੋਂ ਆਏ ਜੀ।
ਨਾ ਨਾ, ਲੈਣਾ ਕਿੱਥੋਂ ਸੀ ਗਾਂਜਾ?
ਇੱਥੋਂ ਨਾਰਗਲ ਜੀ।
ਕਿੱਥੋਂ?
ਨਾਰਗਾਲ ਚ ਕਿੱਥੋਂ?
ਇਹ ਨੋ ਨਹੀਂ ਪਤਾ, ਮੈਂ ਪਹਿਲੇ ਹੀ ਗਿਰੇ ਆਇਆਗਾ।
ਜ਼ਿੰਦਗੀ 'ਚ ਪਹਿਲੀ ਵਾਰੀ ਆਇਆ?
ਪਹਿਲੇ ਗਿਰੀ।
ਸਿੱਧਾ ਹੀ ਪਹੁੰਚ ਗਏ ਉਰੇ, ਐਡਰੈਸ ਪਤਾ ਨਹੀਂ?
ਨਹੀਂ, ਮੈਨੂੰ ਦੱਸਿਆ ਕਿਸੇ
ਕੀ ਨੇ ਦੱਸਿਆ?
ਨਾ ਨਾ, ਕਿਹਨੇ ਦੱਸਿਆ?
ਉਹਨੂੰ ਵੀ ਨਹੀਂ ਜਾਣਦਾ ਮੈਂ।
ਚੱਲ ਤੈਨੂੰ ਦੱਸਤਾ, ਤੈਨੂੰ ਉਹਨੇ ਨਕਸ਼ਾ ਬਣਾਤਾ ਵੀ ਤੂੰ ਪਹੁੰਚ ਗਿਆ ਸਿੱਧਾ ਹੀ।
ਨਹੀਂ ਵੀਰੇ।
ਫੇਰ ਬੰਦ ਨਾ ਕੱਢ।
ਕਿਹੜਾ ਪਿੰਡ ਹੈ?
ਭਾਈ ਮੈਂ ਵੀ ਬਿਹਾਰ ਦਾ ਵੀਰੇ।
ਕੋਈ
ਆਸੀ
ਅਸੀਂ ਇਹ ਦੂਜਿਆਂ ਦੇ।
ਜਿਹੜੇ ਦੂਜਿਆਂ ਦੇ ਫੋਨ ਲਾ ਮਾਲਕਾਂ ਨੂੰ।
ਮਾਲਕ ਸੱਦ।
ਮਾਲਕ ਨੂੰ ਸੱਦ, ਫੋਨ ਲਾ ਫੋਨ ਲਾ, ਫੋਨ ਲਾ।
ਓਏ
ਮਾਲਕ ਨੂੰ ਫੋਨ ਲਾ।
ਫੋਨ ਕੱਢ।
ਦੋਜੀਆਂ ਨੂੰ ਫੋਨ ਲਾ ਮਾਲਕ।
ਜਿਹੜਾ ਮਰਜ਼ੀ ਆ ਲਾ ਫੋਨ।
ਫੋਨ ਲਾਓ।
ਆ ਕਿੰਨਾ ਦਾ
ਤੂੰ ਨਾਲ
ਇਹ ਵੀ ਇਹ ਕੰਮ ਕਰਦੇ ਆਲੂਆਂ ਵਾਲੇ ਬੰਦੇ ਨੇ।
ਕਿੱਥੇ ਰਹਿੰਦਾ ਇਹ?
ਉਹਨਾਂ ਡਰਾਈਵਰ ਮੈਂ।
ਲਾ ਫੋਨ ਫੇਰ ਕੁਝ ਵੀ ਆ।
ਉਹਨਾਂ ਨੇ ਸਰਵਿਸ ਹੋਈ ਨਹੀਂ ਕੀ ਅਜੇ?
ਨਾ ਨਾ, ਆਪਾਂ ਨਹੀਂ ਕਰਨੀ।
ਕਰਦੇ ਨੇ ਆਪਾਂ ਕਿਸੇ
ਮਾੜੀ ਮੋਟੀ ਵੀ ਨਹੀਂ ਕਰੀ ਨਾ।
ਉਹ ਨਹੀਂ ਕਰਨੀ, ਨਹੀਂ ਸਰਵਿਸ ਨਹੀਂ ਕਰਨੀ।
ਮੁੰਡਾ ਹੈਗਾ।
ਤੂੰ ਵਿੱਚ ਹੋਇਆ ਕਿੱਥੋਂ ਲੈਣਾ ਸੀ?
ਉਹ ਇੱਥੇ ਮਿਲਦਾ ਨਹੀਂ, ਨਾਮ ਨਾਮ।
ਕਿੱਥੇ ਘਰ ਆ?
ਆ ਸਾਹਮਣੇ 'ਚ।
ਟੋਬੇ ਨਾਲ?
ਹਾਂ ਜੀ।
ਕੀ ਨਾਮ ਆ ਬੰਦੇ ਦਾ?
ਬੰਦੇ ਦਾ ਨਾਮ ਨਹੀਂ ਜਾਣਦਾ।
ਘਰੋਂ ਤੋਂ ਲੈਣਾ ਆਉਂਦਾ?
ਮੈਂ ਬਸ ਅੱਜ ਹੀ ਤਾਂ ਆਇਆ ਹੈਗਾ, ਮੈਨੂੰ ਬੰਦੇ ਦੱਸਿਆ ਥਾ ਤੈਂ ਕਰਕੇ।
ਅੱਛਾ, ਕਿ ਕਿਹੜੇ ਪਿੰਡੋਂ ਆਇਆ ਤੂੰ?
ਮੈਂ ਮਹਿਮਾ ਸਿੰਘ ਜੀ।
ਹੋਰ ਕਿੰਨੇ ਬੰਦੇ ਆਉਂਦੇ ਆ ਤੇਰੇ?
ਬਸ ਹੋਰ ਕੋਈ ਨਹੀਂ ਆਉਂਦਾ ਜੀ।
ਸਹੀ ਸਹੀ ਦੱਸ ਦੇ।
ਸਹੀ ਸਹੀ ਦੱਸਦਾ, ਮੈਂ ਇਕੱਲੇ ਹੀ ਆਉਂਦਾ ਥਾ।
ਕਿੰਨੇ ਟਾਈਮ ਬਾਅਦ ਰੋਜ਼ ਆਉਣਾ?
ਕਿਹੜਾ ਪਿੰਡ?
ਮੈਂ ਅੱਜ ਅੱਜ ਹੀ ਤਾਂ ਆਇਆ ਹੈ।
ਕਿੰਨੇ ਟਾਈਮ ਬਾਅਦ ਆਇਆ?
ਨਹੀਂ ਆਏ ਕਿਵੇਂ ਤੈਨੂੰ ਘਰ ਤਾਂ ਪਤਾ?
ਕਿੰਨੇ ਟਾਈਮ ਬਾਅਦ ਆਇਆ?
ਕਿਸੇ ਨੇ ਦੱਸ ਕੇ ਭੇਜਿਆ ਟਿਕਾਣੇ ਤੇ?
ਅੱਜ ਅੱਜ ਮੈਂ ਵੀਹ ਪੱਚੀ ਰੋਜ਼ ਹੋ ਗਿਆ।
ਵੀਹ ਪੱਚੀ ਉਦੋਂ ਸਰ ਗਿਆ ਸੀ ਇੱਕ ਉਹਦੇ ਨਾਲ ਹੀ।
ਨਹੀਂ ਫਿਰ ਪੈਸੇ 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 ਨਹੀਂ ਥਾ ਮੇਰੇ ਕੋਲ।
ਕਿਹਦੇ ਕੋਲੇ ਆਇਆ? ਕਿਹਦੇ ਕੋਲ ਆਇਆ? ਕਿਹਦੇ ਕੋਲ ਆਇਆ?
ਪੁਲਿਸ ਨੂੰ ਕਰੋ ਨਾ
ਕਿਹਦੇ ਕੋਲ
ਬੰਦੇ ਦਾ ਨਾਮ ਦੱਸ ਦੇ, ਨਹੀਂ ਪੁਲਿਸ ਕੋਲ ਲੈ ਜਾਣਾ ਤੈਨੂੰ ਫੜ ਕੇ।
ਕਿਹਦੇ ਕੋਲ ਆਇਆ?
ਘਰ ਦੱਸ ਦੇ। ਆ ਨਾ ਆ ਮੈਂ ਨਾਮ ਨਹੀਂ ਦੱਸਦਾ, ਨਾਮ ਨਹੀਂ जानता है। आज है घर।
ਆ ਟੋਬੇ ਕੋਲੇ?
हाँ जी।
ਅੱਛਾ, ਠੀਕ।
ਕਿਹੜਾ ਪਿੰਡ ਕਿਹੜਾ ਤੇਰਾ?
मैं मेहमा सिंह।
ਹੁਣ ਤਾਂ ਗਾਹਾਂ ਤੋਂ ਨਾਰੰਗਵਾਲ ਦੇ ਵਿੱਚ ਆਉਣਾ ਨਹੀਂ ਹੈਗਾ।
हाँ जी।
ਜੇ ਤੂੰ ਆ ਗਿਆ ਤਾਂ ਜਿਹੜੇ ਤੇਰੇ ਹੋਰ ਵੀ ਲੈਣ ਆਉਂਦੇ ਆੜੀ ਊੜੀ, ਉਹਨਾਂ ਨੂੰ ਆਪਦਾ ਸਮਝਾ ਦੇ
ਨਾਰੰਗਵਾਲ ਦੇ ਵਿੱਚ ਨਸ਼ਾ ਬੰਦ ਆ ਹੁਣ।
ਠੀਕ ਹੈ ਜੀ।
ਵੀ ਜੇ ਇੱਥੇ ਗਏ ਹੋ ਤਾਂ ਉਹਨਾਂ ਦੇ ਕੁੱਟ ਪੈਣਗੀਆਂ, ਤੈਨੂੰ ਇੰਨੀ ਗੱਲ ਦੱਸ।
ਉਹ ਬਰੋਟੇ ਨਾਲ।
ਠੀਕ ਆ? ਫੈਕਟਰੀ 'ਚ ਕੰਮ ਕਰਦਾ ਤੂੰ?
नहीं जी, वो दीपा सरदार है नहीं।
ਕਿਹੜਾ ਦੀਪਾ?
ਚੱਲ ਹੋਊਗਾ ਜਿਹੜਾ ਮਰਜ਼ੀ ਸਰਦਾਰ ਆ, ਤੈਨੂੰ ਕਹਿਤਾ।
ਚੱਲ ਜਿਹੜਾ ਮਰਜ਼ੀ ਸਰਦਾਰ ਆ, ਦੀਪੇ ਸਰਦਾਰ ਨੂੰ ਵੀ ਕਹਿ ਦੀ।
ਹਾਂ।
ਤੂੰ ਕਹ ਵੀ ਐਂ ਕਰਕੇ ਬੰਦਾ ਫੜ ਲਿਆ ਉੱਥੇ, ਨਹੀਂ ਤੈਨੂੰ ਪੁਲਿਸ 'ਚ ਚੁਕਾ ਦੇਣਾ ਸੀ।
ਨਾਰੰਗਵਾਲ ਚ ਨਸ਼ਾ ਬੰਦ ਆ, ਦੱਸ ਕਹਿ ਦੀ।
ਫੋਨ ਹੈਗਾ ਤੇਰਾ? ਇਹਦਾ ਸਰਦਾਰ ਨੂੰ ਫੋਨ ਲਾਓ ਨਾ, ਫੋਨ ਲਾਓ ਸਰਦਾਰ ਨੂੰ ਆਦਰ।
ਨੰਬਰ ਨਹੀਂ ਹੈਗਾ ਜੀ।
ਸਰਦਾਰ ਦਾ ਨੰਬਰ ਯਾਰ ਤੈਨੂੰ ਛਡਾ ਕੇ ਲੈ ਜਾਊਗਾ।
ਲਾ ਫੋਨ ਲਾ।
ਨਹੀਂ ਤੁਰੇ ਫਿਰਦੇ ਰਾਤ ਨੂੰ ਇੱਥੇ ਰੋਜ਼ ਹੀ ਕਰਨਾ ਆ।
ਕਿਹੜਾ ਪਿੰਡ?
ਕਿਹੜਾ ਪਿੰਡ ਆ ਤੇਰਾ?
ਕਿੰਨੇ ਟਾਈਮ ਬਾਅਦ ਆਉਂਦਾ?
ਹਫਤੇ ਦਾ ਹਫਤੇ ਬਾਅਦ ਹੀ ਆਈਦਾ ਵੀਰੇ, ਛੇਤੀ ਨਹੀਂ।
ਗਾਂਜਾ ਲੈਣ?
ਹਾਂ, ਗਾਂਜਾ ਲੈਣ।
ਕਿਹੜੇ ਘਰੇ ਆਉਣਾ?
ਆਹ ਦੇ ਮੂਹਰੇ ਹੀ ਆਉਂਦਾ।
ਕੀ ਨਾਂ ਉਹਨਾਂ ਦਾ?
ਆਹ ਦੇ ਨਾਂ ਨਹੀਂ ਪਤਾ ਯਾਰ।
ਹਾਂ, ਟੋਬੇ ਕੋ ਕਰ ਰੇਡ ਹੈ।
ਹਾਂ। ਹਾਂ।
ਭਰ ਬਣਾ
ਅੱਜ ਤੋਂ ਬਾਅਦ ਬਾਈ ਨਾਰਗਲ ਚ ਨਹੀਂ ਆਉਣਾ।
ਹਾਂ।
ਬਿਲਕੁਲ।
ਹੋਰ ਕਿੰਨੇ ਬੰਦੇ ਆਉਂਦੇ ਤੇਰੇ?
ਹੋਰ ਕਿੰਨੇ
ਹੋਰ ਕਿੰਨੇ ਕਿੰਨੇ
ਆਪਾਂ ਛੇਤੀ ਕਿਸੇ
ਤੁਹਾਡੇ ਨਾਲ ਦੇ ਆਉਂਦੇ ਆ, ਉਹਨਾਂ ਨੂੰ ਵੀ ਕਹਿ ਦਿਓ ਵੀ ਨਾਰਗਲ ਨਹੀਂ ਆਉਣਾ ਹੈਗਾ, ਵੀ ਉੱਥੇ ਨਸ਼ਾ ਬੰਦ ਕੀਤਾ।
ਸਹੀ ਲਾ ਫੋਨ ਕਹਿ ਇੱਕ ਹੁਣ ਫੜਿਆ ਉਹਨੂੰ ਲਾ ਫੋਨ।
ਕੋਈ ਨਹੀਂ।
ਇੱਕ ਕਿਉਂ, ਸੱਤ ਅੱਠ ਮਾ ਦਸਾਂ ਮਿੰਟਾਂ
ਸੱਤ ਅੱਠ ਆ ਗਿਆ।
ਦੱਸ ਉਧਰ ਵੀ ਮੈਂ ਆਉਂਦਾ ਪਿੰਡ ਆਉਂਦਾ।
ਹੁਣ ਨਹੀਂ ਆਵਾਂਗੇ।
ਹੈਂ?
ਹੁਣ ਨਹੀਂ ਆਵਾਂਗੇ।
ਹੈਂ? ਸ਼ਰੇਆਮ ਲੈ ਕੇ ਜਾਂਦੇ ਹੋ ਨਾ।
उसने क्या बोला था? वापस चले जाओ बोला उसने?
बोला कि इधर क्या करने आया।
हाँ, नहीं नहीं, वो खड़ा था वो।
ਕੀ ਕਰਨਾ ਹੈ ਉਰੇ?
इधर इधर हम आए थे।
ਕੀ ਕਰਨਾ ਹੈ ਉਰੇ? ਕੀ ਕਰਨਾ ਆ?
ਬੋਲੇ ਮਾਰੋ ਨਾ ਜੇ।
ਰਹਿਣਾ ਕਿੱਥੇ ਆ?
ਇਹ ਸਰਵਿਸ ਕਰਾਂ
ਹੈਂ? ਕਿਹੜੇ ਸੈਲਰ ਚ ਆ? ਲੋਹਗੜ੍ਹ ਵਾਲੇ ਚ ਸਾਰੀ ਉੱਥੋਂ ਵੀ ਲੇਬਰ ਆਉਂਦੀ ਆ। ਕੀ ਕਰਨਾ ਆ?
ਸਮਾਨ ਲੈਣ।
ਸੱਚ ਬਤਾ ਦੇ, ਸੱਚ ਬਤਾ ਦੇ, ਕੁਝ ਨਹੀਂ ਬੋਲेंगे।
ਜੇ
ਇਹ ਤਾਂ ਥਾਣੇ ਜਾਣਾ, ਉਸ ਹਿਸਾਬ ਨਾਲ ਦੱਸ।
सेलर में रहते थे ना, वहाँ पर बंदा बोला था कि इधर पीने वाला मिलता है।
हाँ, क्या मिलता है?
ਤੂੰ ਕੀ ਕਹਿੰਦਾ ਸੀ?
क्या नाम बोल, क्या मिलता है?
ਉੱਚੀ ਬੋਲ, ਉੱਚੀ ਬੋਲ, ਕਿਆ ਮਿਲਤਾ ਹੈ?
वो लेने आए थे।
कितने बंदे?
अभी तू बोल रहा था सड़क पे जाना है।
ਆਉਂਦੇ ਸੈਲਰ ਤੇ?
वहाँ तो सेलर में बहुत जितना बंदे कम लगता है।
ਫਿਰ ਉਹਨਾਂ ਦੇ ਕੰਨੀ ਕੱਢ ਦੋ ਸਾਰੇ।
नहीं नहीं,
हम लोग नवे स्टोर पे आए हैं, वो बन रहा है नवे स्टोर, वहीं से सेलर्स का बंदा बोला कि
ਨਾ ਨਾ, ਤੈਨੂੰ ਉਹਨੇ ਦੱਸਤਾ ਤੇ ਤੂੰ ਐ ਸਿੱਧਾ ਟਿਕਾਣੇ ਤੇ ਪਹੁੰਚ ਗਿਆ। ਤੇਰੇ ਦਿਮਾਗ 'ਚ ਮੈਪ ਬਣਾਇਆ ਸੀ ਉਹਨੇ।
ਨੀਲੂ ਖੜਾ ਉੱਥੇ, ਰਾਜੂ ਯਾਰ, ਨੀਲੂ ਉਹਨਾਂ ਨੂੰ ਮੋੜਨ ਲੱਗਿਆ।
ਉਹ ਤਾਂ ਮੋੜੀ ਜਾਂਦਾ।
ਅਸੀਂ ਤਾਂ ਮਗਰੀ ਤੁਰ ਪਏ ਇਹਨਾਂ ਦੇ, ਸਾਨੂੰ ਪਤਾ ਲੱਗ ਗਿਆ ਵੀ ਬੰਦੇ ਪੈਦਲ ਵਾਲੇ।
ਸਿੱਧਾ ਪਹੁੰਚ ਗਏ ਇੱਥੇ। ਕਿਹਨੂੰ ਪੁੱਛ ਕੇ ਆਇਆ ਤੂੰ ਪਿੰਡ 'ਚ ਵੀ ਘਰ ਕਿੱਥੇ ਆ?
ਉੱਧਰ ਖੜੋ ਖੜੋ। ਤੇਰਾ ਸਰਦਾਰ ਹੈ ਕੋਈ ਬੰਦਾ ਹੈ ਮਾਲਕ? ਮਾਲਕ ਸੇ ਬਾਤ ਕਰਵਾਓ ਹੈ
ਮਾਰੋ ਨਾ।
ਤੁਹਾਰਾ ਕੌਣ ਠੇਕੇਦਾਰ?
ਇਹਦਾ ਪਿੰਡ ਦੇ ਆ, ਪਿੰਡ ਦੇ ਆ, ਪਿੰਡ ਦੇ ਆ।
ਮਾਲਕ ਹੈ ਤੁਹਾਡਾ ਕੋਈ?
ਫੋਨ ਲਾ ਲਾ।
ਮਾਲਕ ਨਾਲ ਗੱਲ ਕਰਾ, ਕੁਛ ਨਹੀਂ ਬੋਲेंगे। ਗੱਲ ਕਰਾ, ਗੱਲ
ਮਾਲਕਾਂ ਨਾਲ ਗੱਲ ਕਰਾ।
ਤੂੰ ਕਹਿੰਦਾ ਸੀ ਸੜਕ ਤੇ ਜਾਣਾ, ਮੈਂ ਤਾਂ ਆ ਸੜਕ ਤੇ ਜਾਣਾ।
तो सारा कोई इधर मिल जाएगा।
ਮੁੜ ਜੋ ਬੰਦੇ ਖੜੇ।
ਆ ਕਿੱਥੋਂ ਫੜਿਆ? ਕਿਹਦੇ ਘਰੋਂ ਨਿਕਲਿਆ?
ਇਹ ਇੱਧਰ ਨੂੰ ਆਇਆ ਬਾਈ, ਇੱਧਰ ਨੂੰ।
ਮੈਂ ਉਹੀ ਕਹਿੰਦਾ ਵੀ ਨਾਰਗਲ ਚ ਕਰਨ ਕੀ ਆਇਆ, ਤੈਨੂੰ ਉਹੀ ਤਾਂ ਪੁੱਛਦਾ।
ਉਹਨੇ ਸੱਚ ਦੱਸਤਾ, ਤੁਸੀਂ ਵੀ ਦੱਸ ਦਿਓ।
ਉਹਨੇ ਦੱਸਤਾ।
ਬਾਈ ਇਹ ਸਮਾਨ ਲੈਣ ਆਇਆ ਇੱਥੋਂ।
ਕਾਹਦਾ ਲੈਣ ਆਇਆ?
ਗੱਲ ਨਾ ਕਮਾਓ, ਸੱਚ ਦੱਸ ਦਿਓ। ਇਹ ਕੁੜੀ ਗਾਂਜਾ ਗੁੰਜਾ ਜ਼ਰੂਰ ਪੀਂਦਾ, ਮੇਰੇ ਨਾਲ ਕੰਮ ਤੇ ਲੱਗਿਆ ਮੁੰਡਾ।
ਹਾਂ।
ਸਾਡਾ ਗੁਆਂਢੀ ਵੀ ਆ।
ਹਾਂ।
ਤੇ ਸਾਡਾ ਗੁੱਜਰ ਵਾਲਾ ਕੰਮ ਚੱਲਦਾ ਵਾ।
ਪਹਿਲਾਂ ਲੋਹਗੜ੍ਹ ਕਹਿੰਦਾ ਸੀ ਆ ਹੁਣੇ।
ਲੋਕ ਠੇਕੇਦਾਰ ਲੋਕ ਲੋਕ ਠੇਕੇਦਾਰ ਆ ਸਾਡਾ ਬਾਈ।
ਇੱਕ ਮਿੰਟ, ਇੱਕ ਜਾਣਾ। ਹਾਂ।
ਉੱਥੇ ਹੀ ਸਮਾਨ ਚੱਕਦੇ ਅਸੀਂ ਲੋਹਗੜੀ, ਗੁੱਜਰ ਵਾਲਾ ਸਾਡਾ ਕੰਮ ਚੱਲਦਾ।
ਨਾਰਗਲ ਚ ਹੀ ਗਾਂਜਾ ਮਿਲਦਾ ਤੁਹਾਨੂੰ?
ਯਾਰ ਇੱਧਰ ਹੀ ਲੰਘ ਰਿਹਾ ਦਾ ਮੁੰਡਾ ਮੇਰਾ, ਤਿੰਨ ਚਾਰ ਕੁ ਦਿਨ ਦਾ ਲੱਗਿਆ, ਮੈਨੂੰ ਤਾਂ ਪਤਾ ਨਹੀਂ ਵੀਰੇ। ਅੱਗੇ ਮੈਂ ਤੁਹਾਡੇ ਪਿੰਡ ਵਾਲੇ ਕੁਲਵੀਰੇ ਨਾਲ ਲੱਗਿਆ ਰਿਹਾ ਤੁਹਾਡੇ ਹੈ?
ਤੂੰ ਕੀ ਖਾਨਾ? ਤੂੰ ਕੀ ਖਾਨਾ?
ਖਾਂਦਾ ਤਾਂ ਨਹੀਂ, ਮੈਂ ਤਾਂ ਦਾਰੂ ਪੀਣਾ ਬਾਈ ਸ਼ਾਮ ਨੂੰ।
ਦਾਰੂ ਤਾਂ ਨਹੀਂ, ਹੋਰ ਵੀ ਕੋ ਖਾਨਾ?
ਨਹੀਂ, ਗੋਲੀ ਗੋਲੀ ਮਾੜੀ ਮੋਟੀ ਖਾ ਲਈ ਦੀ ਆ।
ਗੋਲੀ ਕਿੱਥੋਂ ਲੈਣਾ?
ਉਹ ਤਾਂ ਮਿੱਤਲ ਦੇ ਮੰਗਾ ਲਈ ਦੀ ਆ।
ਸਹੀ ਆ। ਸ਼ਰਮ ਤਾਂ ਨਹੀਂ ਆਉਂਦੀ ਆ ਦਾੜੀ ਰੱਖ ਕੇ ਦਸਤਾਰ ਬੰਨ ਕੇ ਤੁਸੀਂ ਗਾਂਜਾ ਲੈਂਦੇ ਫਿਰਦੇ ਹੋ ਪਿੰਡ 'ਚ?
ਨਹੀਂ ਯਾਰ ਵੀਰੇ, ਉਹ ਇਹੀ ਮੁੰਡੇ ਪੀਂਦੇ ਆ ਬਾਈ।
ਆਏ ਤਾਂ ਦੋਨੇ ਹੀ ਹੋ, ਨਾਲ ਨਾ ਆਉਂਦਾ।
ਆਏ ਤਾਂ ਹੈਗਾ, ਮੇਰੇ ਨਾਲ ਲੱਗਿਆ ਹੋਇਆ ਸੀਗਾ ਵੀਰੇ ਮੈਂ।
ਜਿਵੇਂ ਕਹੋਗੇ ਵੀਰੇ ਉਵੇਂ।
ਪਿੰਡ ਕਿਹੜਾ? ਪਿੰਡ ਕਿਹੜਾ ਵੀਰੇ ਤੁਹਾਡਾ?
ਹੈ?
ਲਹਿਰਾ ਕਿੱਡੀ ਕਿੱਡੀ ਦੂਰ ਉਹਨਾਂ ਦਾ ਹੀ ਲਹਿਰਾ ਵਾ।
ਕੀ ਕਰਨਾ ਆਏ ਸੀ?
ਸੱਚ ਸੱਚ
ਸੱਚ ਦੱਸ ਦੇ, ਕੀ ਲੈਣਾ ਆਏ ਹੋ ਦੱਸ ਦੇ ਬਸ।
ਸਮਾਨ ਲੈਣਾ ਜੀ।
ਕਿਹੜਾ ਸਮਾਨ?
ਉਹ ਵੇਚਦਾ ਸੀਗਾ ਗਾਂਜਾ ਵੀਰੇ ਉਹ।
ਹਾਂ, ਤੁਹਾਨੂੰ ਕਿਹਨੇ ਕਿਹਾ ਇੱਥੇ ਨਾਰਗਲ ਗਾਂਜਾ ਮਿਲਦਾ?
ਪਤਾ ਨਹੀਂ ਯਾਰ, ਡਰਾਈਵਰ ਆ ਬੰਦਾ ਇੱਕ।
ਡਰਾਈਵਰ ਨਹੀਂ ਆਏ, ਪਹਿਲੀ ਵਾਰ ਨਹੀਂ ਆਏ, ਸਿੱਧਾ ਟਿਕਾਣੇ ਤੇ ਰੁਕੇ ਹੋ ਤੁਸੀਂ, ਕਿਸੇ ਹੋਰ ਘਰੇ ਨਹੀਂ ਰੁਕੇ।
ਕਿੰਨੀ ਵਾਰ ਆਏ ਹੋ? ਸੱਚ ਸੱਚ।
ਪਹਿਲਾਂ ਵੀ ਆਉਂਦੇ ਹੋ ਤੁਸੀਂ, ਦੱਸ ਦਿਓ ਵੀ ਅਸੀਂ ਆਉਂਦੇ ਆ।
ਮੈਂ ਤਾਂ ਪਹਿਲੀ ਵਾਰ ਆਇਆ ਬਾਈ ਜੀ, ਤੁਹਾਨੂੰ ਐਵੇਂ ਕਹਾਂ।
ਆ ਕਿੰਨੀ ਵਾਰ ਆ ਕਿੰਨੀ ਵਾਰ ਆਇਆ?
ਮੈਂ ਤਾਂ ਵੀਰੇ ਅੱਜ ਹੀ ਆਇਆ, ਮੈਨੂੰ
ਅੱਜ ਤੈਨੂੰ ਕਿਵੇਂ ਪਤਾ ਲੱਗ ਗਿਆ ਉਹੀ ਘਰੇ ਮਿਲਦਾ ਗਾਂਜਾ?
ਤੁਸੀਂ ਯਾਰ ਦੇਖ ਗੱਲ
ਪਤਾ ਹੀ ਨਹੀਂ, ਸੌਣ ਲੱਗੇ।
ਰੋਕਿਆ ਮੋਟਰਸਾਈਕਲ ਉੱਥੇ ਆ ਕੇ, ਅਜੇ ਤੈਨੂੰ ਪਤਾ ਹੀ ਨਹੀਂ।
ਮੈਨੂੰ ਥੋੜੀ ਪਤਾ, ਮੈਂ ਤਾਂ ਲੁਧਿਆਣਿਓਂ ਲੈ ਕੇ ਆਉਣਾ ਬਾਈ ਉਸਤਾਦ ਜੀ ਮੈਂ।
ਤੇ ਉੱਥੇ ਕਿਉਂ ਰੋਕਿਆ ਮੋਟਰਸਾਈਕਲ ਨਾ ਰੋਕਿਆ ਕਿਉਂ ਮੋਟਰਸਾਈਕਲ?
ਆਈ ਮੈਂ।
ਸਰਪੰਚ ਸਾਹਿਬ, ਮੈਂ ਤੁਹਾਨੂੰ ਗੱਲ ਦੱਸਦਾ, ਇਹ ਬੰਦਾ ਨਾ ਮੇਰੇ ਕੋਲ ਕਰਦਾ ਕੰਮ ਘਰੇ ਮੇਰੇ।
ਹਾਂ
ਹਾਂ, ਅੱਜ ਇਹਦੇ ਨਾਲ ਦੇ ਦਿਹਾੜੀ ਆਏ ਨਾ ਕੰਮ ਕਰਨ।
ਹਾਂ।
ਇਹ ਬਾਈ ਕਹਿੰਦਾ ਮੈਂ ਵੀ ਔਖਾ, ਮੈਂ ਤਾਂ ਲ- ਲੈ ਕੇ ਆਉਣਾ ਕਿ ਲੁਧਿਆਣੇ ਚਲੇ ਜਾਂਦਾ ਇਹ, ਮੈਨੂੰ ਪੈਸੇ ਲੈ ਜਾਂਦਾ।
ਹਾਂ।
ਉੱਥੋਂ ਜਾ ਕੇ ਲੈ ਆਉਂਦਾ।
ਹਾਂ।
ਕਿਸੇ ਨੇ ਦੱਸਤਾ ਫੋਨ ਕਰਕੇ ਵੀ ਉੱਥੋਂ ਮਿਲਦਾ।
ਕਿਸੇ ਨੇ ਨਹੀਂ ਦੱਸਿਆ ਬਾਈ, ਪਹਿਲੀ ਵਾਰ ਨਹੀਂ ਆਇਆ।
ਫੋਨ ਨੰਬਰ ਦੇ ਨੰਬਰ
ਟਿਕਾਣੇ ਤੇ ਨਹੀਂ ਪਹੁੰਚਦਾ। ਕਿਸੇ ਨੇ ਫੋਨ ਕਰ, ਇੱਕ ਮਿੰਟ।
ਮੇਰੇ ਨਾਲ ਕੋਈ ਲਿੰਕ।
ਚੱਲ ਫੋਨ ਕਰਕੇ ਤੈਨੂੰ ਦੱਸ ਵੀ ਦਿੱਤਾ ਕਿਸੇ ਨੇ, ਚੱਲ ਇਹਨੂੰ ਦੱਸਤਾ ਜਾਂ ਤੈਨੂੰ, ਤੇਰੇ ਦਿਮਾਗ 'ਚ ਮੈਪ ਬਣਾਤਾ ਵੀ ਮੋਟਰਸਾਈਕਲ ਉੱਥੇ ਹੀ ਰੁਕੂ ਜਾ ਕੇ।
ਇਹ ਪਹਿਲਾਂ ਨਹੀਂ, ਪਹਿਲਾਂ ਆਉਂਦੇ ਹੋਣਗੇ ਬੰਦੇ।
ਹਾਂ।
ਹਾਂ, ਇਹ ਗੱਲ ਹੋਈ ਨਾ, ਪਹਿਲਾਂ ਆਉਂਦੇ ਹੋਣਗੇ ਵੀਰ ਜੀ ਬੰਦੇ।
ਹਾਂ।
ਫਿਰ ਉਹ ਗੱਲ ਤੇ ਆਓ ਨਾ।
ਇਹ ਮੁੰਡਾ ਪਹਿਲਾਂ ਆਉਂਦਾ ਹੋਊ।
ਆਧਾਰ ਕਾਰਡ ਪ੍ਰੂਫ ਦੇ ਆਪਦਾ ਲੈ ਰਿਹਾ।
ਆਈਡੀ ਕਾਰਡ ਪ੍ਰੂਫ ਦਿਓ, ਆਧਾਰ ਕਾਰਡ ਦੋ ਉਹਨਾਂ ਨੂੰ।
ਦਿਖਾ।
ਆਧਾਰ ਕਾਰਡ ਦਿਖਾ ਬਾਈ।
ਫੋਨ ਤੇ ਹੋਊਗਾ ਯਾਰ, ਮੈਂ ਫੋਟੋ
ਦਿਖਾ ਦਿਖਾ।
ਕੋਈ ਨਹੀਂ, ਦਿਖਾ ਦੇ ਯਾਰ ਤੁਹਾਨੂੰ ਕੋਈ ਤੈਨੂੰ ਸਮਝਾ ਰਹੇ ਆ ਵੀ ਗਾਹਾਂ ਨੂੰ ਨਾ ਆ ਜਾਓ ਇੱਥੇ, ਫਿਰ ਕੰਮ ਖਰਾਬ ਹੋ।
ਅਸੀਂ ਯਾਰ ਤੁਹਾਨੂੰ ਉਰੇ ਮੁੜ ਕੇ ਤੁਸੀਂ ਆਉਣਾ ਨਹੀਂ ਬਸ।
ਲੁਧਿਆਣਾ ਦੇ ਪਿੰਡ ਨਾਰੰਗਵਾਲ ਵਿੱਚ ਨਸ਼ਾ ਵੇਚਣ ਨੂੰ ਲੈ ਕੇ ਹੰਗਾਮਾ ਹੋਇਆ ਹੈ। ਜੀ ਹਾਂ, ਇਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਪਿੰਡ ਵਿੱਚ ਨਸ਼ਾ ਲੈਣ ਆਏ ਦੋ ਨੌਜਵਾਨਾਂ ਨੂੰ ਵੀ ਪਿੰਡ ਵਾਸੀਆਂ ਨੇ ਮੌਕੇ ਉੱਤੇ ਫੜਿਆ, ਜਿਨ੍ਹਾਂ ਦਾ ਕੁਟਾਪਾ ਵੀ ਚਾੜਿਆ ਗਿਆ। ਇਹਨਾਂ ਦੇ ਵੀ ਵੀਡੀਓ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੁਧਿਆਣਾ ਦੇ ਪਿੰਡ ਨਾਰੰਗਵਾਲ ਦੀਆਂ ਹੰਗਾਮੇ ਦੀਆਂ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਕੁਝ ਨੌਜਵਾਨ ਤੇ ਇੱਕ ਮਹਿਲਾ ਆਪਸ ਦੇ ਵਿੱਚ ਬਹਿਸ ਕਰ ਰਹੇ ਨੇ ਤੇ ਇੱਕ ਦੂਸਰੇ ਨੂੰ ਧਮਕੀਆਂ ਦੇ ਰਹੇ ਨੇ। ਮਾਮਲਾ ਪਿੰਡ ਦੇ ਵਿੱਚ ਨਸ਼ਾ ਵੇਚਣਾ ਤੇ ਨਸ਼ਾ ਵੇਚਣ ਤੋਂ ਰੋਕਣ ਦਾ ਹੈ, ਜਿਸ ਦੇ ਵਿੱਚ ਨੌਜਵਾਨ ਮਹਿਲਾ ਨੂੰ ਨਸ਼ਾ ਵੇਚਣ ਤੋਂ ਰੋਕਣ ਦੀ ਗੱਲ ਕਹਿ ਰਹੇ ਨੇ ਤੇ ਮਹਿਲਾ ਉਹਨਾਂ ਨੂੰ ਚੈਲੰਜ ਕਰਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਇਸ ਦੇ ਨਾਲ ਹੀ ਇੱਕ ਹੋਰ ਵੀਡੀਓ ਪਿੰਡ ਵਾਸੀਆਂ ਨੇ ਵਾਇਰਲ ਕੀਤੀ ਹੈ, ਜਿਸ ਦੇ ਵਿੱਚ ਦੋ ਨੌਜਵਾਨ ਜੋ ਕਿ ਪਿੰਡ ਦੇ ਵਿੱਚ ਨਸ਼ਾ ਲੈਣ ਦੇ ਲਈ ਆਏ ਹਨ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪਿੰਡ ਦੇ ਵਿੱਚ ਕੁਝ ਲੋਕ ਨਸ਼ਾ ਵੇਚਦੇ ਨੇ ਤੇ ਜਿਨ੍ਹਾਂ ਦੇ ਖਿਲਾਫ ਪਿੰਡ ਵਾਸੀਆਂ ਦੇ ਵੱਲੋਂ ਐਕਸ਼ਨ ਲਿਆ ਗਿਆ ਸੀ ਤੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਆਪਸ ਦੇ ਵਿੱਚ ਬਹਿਸ ਹੋ ਗਈ, ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਸ ਬਾਰੇ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਜੱਟ ਦੀ ਨਹੀਂ ਇੱਥੇ ਗੱਲ, ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਅੱਗੇ ਹੁੰਦਾ ਨਾ ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਨੇ ਮਰਵਾਣਾ।
ਨਸ਼ੇ ਨੂੰ ਟੱਪ ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ।
ਫੇ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਨੂੰ ਵੇਚ।
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰਿਆਮ ਹੀ ਕਹੀ
ਤੂੰ ਪਹਿਲਾਂ ਵੀ ਵੇਚਦੀ ਆ ਹਨਾ। ਤੁਸੀਂ ਲੋਕਾਂ ਨੇ ਮਰਵਾਤੇ। ਮੈਂ ਕੀ ਕਹਿੰਦਾ, ਵੇਚ ਵੇਚ ਚੁੱਕੇ
ਵਾਹ ਤੇਰੇ ਬਾਈ।
ਨਾਲੇ ਕੱਲੇ ਕੱਲੇ ਜਾਵਾਂਗੇ।
ਕੱਲੇ ਕੱਲੇ ਕੀ ਜਿਹੜਾ
ਆ ਜਵੇ ਹੁਣ ਤੇ ਠੋਕਾਂਗੇ ਇਹਨਾਂ ਨੂੰ।
ਤੂੰ ਗਲਤ ਗੱਲਾਂ ਘਰੇ ਗੱਲ ਕਰਾ ਦੇ ਪਲੀਜ਼ ਯਾਰ ਵੀਰੇ।
ਕੀ ਹੋਇਆ?
ਪਤਾ ਕੀ ਗੱਲ ਹੈ, ਅਸੀਂ ਜੇ ਹੁੰਦੇ ਤਾਂ ਤੂੰ ਆਪ ਕਹਿ ਦਿੰਦੇ, ਅਸੀਂ ਉੱਦਾਂ ਤੇ ਹੈ ਨਹੀਂ।
ਕੋਈ ਵੀ ਨਹੀਂ ਮੰਨਦਾ ਹੁੰਦਾ।
ਉਹ ਜਾਣੇ ਵੀਰੇ, ਨਹੀਂ ਯਾਰ, ਸਮਝਿਆ ਕਰ।
ਜਾਣੇ ਨਹੀਂ ਕਹਿਣਾ।
ਚੱਲ ਭਰਾ ਹੀ ਆ ਤੂੰ ਵੀਰੇ, ਚੱਲ ਭਰਾ ਵੀ ਨਹੀਂ, ਭਰਾ ਹੀ ਆ।
ਘਰੇ ਗੱਲ ਕਰਾ ਦੇ ਮਾੜੀ ਉਹਨਾਂ ਨੂੰ, ਗੱਲ ਕਰਾ ਦੋ ਘਰੇ ਗੱਲ। ਹੈ ਪਿੰਡ ਤੈਨੂੰ ਪਤਾ ਨਹੀਂ ਕਿਹੜਾ ਸਮਾਨ, ਤੈਨੂੰ ਪਤਾ ਨਹੀਂ
ਸੁੱਤਾ ਪਿਆ ਸੀ ਵੀਰੇ ਮੈਂ ਤਾਂ ਯਾਰ ਗੱਡੀ 'ਚ, ਮੇਰਾ ਪਤਾ ਨਹੀਂ ਤੁਸੀਂ ਖਾ ਕੇ ਬਾਹਰ, ਤੁਸੀਂ ਬਾਹਰ ਕੱਢਿਆ ਮੈਨੂੰ।
ਤੂੰ ਕਹਿੰਦਾ ਮੇਰਾ ਫੋਨ ਬੰਦ ਆ, ਜੀਵਨ ਦਾ ਤੇਰੇ ਕੋਲ ਨੰਬਰ ਆ, ਜੀਵਨ ਦਾ ਪਿੰਡ ਨਹੀਂ ਪਤਾ।
ਕਹਿ ਰਹੇ ਆ, ਉਹ ਬਾਈ ਹੋਣੀ ਕਹਿ ਰਹੇ ਯਾਰ, ਪਰ ਜਾਣਦਾ ਆਪਾਂ ਨੂੰ ਯਾਰ, ਬਾਈ ਹੋਣੀ ਕਹਿ ਰਹੇ ਇਹ ਗੱਲ ਹੈ।
ਬਾਈ ਹੋਣੀ ਕਹਿ ਰਿਹਾ, ਤੂੰ ਕਹਿੰਦਾ ਮੇਰਾ ਫੋਨ ਬੰਦ ਆ, ਮੇਰੇ ਕੋਲ ਨੰਬਰ ਆ ਉਹਦਾ।
ਇਹ ਮੁੰਡਾ ਨਹੀਂ ਜਾਣਦਾ ਹੈਗਾ ਵੀਰੇ ਉਹਨੂੰ, ਠੀਕ ਆ ਨਾ?
ਲੈ।
ਇਹਦੇ ਫੋਨ
ਹੁਣ ਤੁਹਾਡੇ ਬਿਆਨ ਹੀ ਨਹੀਂ ਮਿਲਦਾ, ਤੂੰ
ਇਹ ਕਹਿੰਦਾ ਜਾ- ਇਹ ਕਹਿੰਦਾ ਮੇਰੇ ਫੋਨ 'ਚ ਨੰਬਰ ਆ, ਮੇਰਾ
ਮੇਰਾ ਬੰਦ ਆ।
ਮੈਂ ਤਾਂ ਕਿਹਾ ਨਹੀਂ ਵੀਰੇ, ਇਹ ਨਾ ਗੱਲ।
ਮੈਂ ਸਾਰਿਆਂ ਨੂੰ ਕਿਹਾ ਫੋਨ ਮੇਰਾ ਬੰਦ ਆ, ਆ ਬੰਦੇ ਪੰਜਾਹ ਝੂਠ ਬੋਲਦੇ ਆ ਫਿਰ।
ਵੀਰੇ ਇਹ ਗੱਲ ਨਹੀਂ ਕਹੀ ਮੈਂ, ਮੇਰੇ ਫੋਨ ਤੇ ਨੰਬਰ ਹੈ, ਮੈਂ ਕਿਹਾ ਫੋਨ ਬੰਦ ਆ ਮੇਰਾ, ਮੈਂ ਕਿਹਾ ਮੇਰੇ ਪਿੰਡ ਕਿਹੜਾ।
ਇੱਕ ਮਿੰਟ ਇੱਕ ਮਿੰਟ, ਵਕੀਲ ਕਿਹੜਾ ਸਾਡੇ ਪਿੰਡ ਦਾ ਅੜੀ ਤੇਰਾ?
ਨਹੀਂ, ਮੈਨੂੰ ਤਾਂ ਜੋਧਾ ਪਿੰਡ ਹੈ, ਜੋਧਾ ਪਿੰਡ ਹੈ।
ਨਹੀਂ, ਜੋਧਾ ਪਿੰਡ ਹੈ।
ਕਿਹੜਾ ਵਕੀਲ ਜੋਧਾ ਵਾਲਾ? ਮੈਨੂੰ ਲੱਗਾ ਟੱਕਰ ਤੇ ਹੈਗਾ ਉੱਥੇ ਜੋਧਾ ਪਿੰਡ ਹੈ, ਮੈਂ ਵਕੀਲ ਦੇ ਪਿੰਡ ਆ ਗਿਆ। ਮੈਂ ਨਾ ਪਿੱਛੇ ਪਿਆ ਹੋਇਆ ਸੀ ਲੰਬੇ ਸੀ ਪਿਆ।
ਕਿਹੜਾ ਵਕੀਲ ਕਿਹੜਾ?
ਗੱਲ ਗੁਰਪ੍ਰੀਤ ਸਿੰਘ ਗਰੇਵਾਲ।
ਗਾਂਜਾ ਲੈਣ ਆਇਆ ਭੋਲੇ ਕੇ, ਭੋਲੇ ਨੇ ਇਹਨਾਂ ਨੂੰ ਭੋਲਾ ਆਪ ਆ ਕੇ ਕਹਿ ਕੇ ਗਿਆ ਸਾਨੂੰ। ਭੋਲਾ ਕਹਿੰਦਾ ਵੀ ਮੈਂ ਇਹਨਾਂ ਨੂੰ ਕਹਤਾ ਬਾਈ ਮੁੰਡੇ ਉੱਧਰ ਵੀ ਖੜੇ, ਉੱਧਰ ਵੀ ਖੜੇ, ਸਮਾਨ ਹੈ ਨਹੀਂ, ਜਾਓ। ਭੋਲੇ ਨੇ ਸਿੱਧਾ ਕਹਿਤਾ। ਇਹ ਹਜੇ ਵੀ ਨਹੀਂ ਮੰਨ ਰਹੇ।
ਹੁਣ ਇਹ ਕੰਮ ਨਹੀਂ ਹੋਣਾ ਇੱਧਰ ਹੈਗਾ ਯਾਰ, ਜਿਹੜਾ ਤੁਸੀਂ ਗਲਤੀ ਕਰਦੇ ਹੋ ਇੱਥੇ ਹੁਣ ਨਹੀਂ ਹੋਣਾ ਹੈਗਾ।
ਵੀਰੇ ਵੀਡੀਓ ਨਾ ਬਣਾ ਪਲੀਜ਼ ਯਾਰ। ਅਸੀਂ
ਵੀਡੀਓ ਤਾਂ ਬਣੂਗੀ ਬਾਈ, ਉਹ ਬਣਦੇ ਬਣਦੇ ਆ।
ਨਹੀਂ ਯਾਰ, ਤੂੰ ਗਲਤ ਆ।
ਉਹ ਨਹੀਂ ਹੋਣੀ ਬੰਦ।
ਇਹ ਸਾਰੇ ਪਿੰਡ ਨੇ ਬੰਦ ਕੀਤਾ ਹੁਣ।
ਨਹੀਂ ਨਹੀਂ, ਵਧੀਆ ਗੱਲ ਆ, ਆਪਾਂ ਤਾਂ ਕਹਿੰਦੇ
ਮੈਂ ਕਹਿੰਦਾ ਅੰਕਲ ਚੰਗੀ ਗੱਲ ਆ ਅੰਕਲ ਜੀ, ਅਸੀਂ ਤਾਂ ਇਸ ਤੋਂ ਦੂਰ ਆ।
ਵਧੀਆ ਗੱਲ ਆਈ।
ਅਸੀਂ ਤਾਂ ਮੈਂ
ਆਪਾਂ ਨਹੀਂ ਕਹਿੰਦੇ, ਆਪਾਂ ਤਾਂ ਖੁਦ ਕਹਿੰਦੇ ਆ ਵੀ ਤੁਹਾਡੇ ਨਾਲ ਆ ਅਸੀਂ, ਸਿਰਫ ਅਸੀਂ ਕੰਮ ਦੇ ਮੁੰਡੇ ਨੂੰ ਲੈਣ ਆਏ ਸੀਗੇ। ਆਂਟੀ ਨੂੰ ਇਹ ਲੱਗਿਆ ਵੀ ਅਸੀਂ ਵੀ ਉਹੀ ਕੰਮ ਚ ਆਏ ਆ, ਜਿਹੜੇ ਕੰਮ ਚ ਇੱਥੇ ਲੋਕ ਆਉਂਦੇ ਨੇ।
ਫਿਰ ਕਰਨ ਕੀ ਜੇ ਤੁਸੀਂ ਇਹੋ ਜਿਹਾ ਕੰਮ ਕਰਨ ਆਏ ਹੋ, ਨਾ ਇੱਥੇ ਹੋਣਾ ਨਾ ਕਰਨਾ।
ਤੋਂ ਲੈਣ ਆਇਆ ਉਹ ਮੰਨ ਗਿਆ ਵੀ ਮੇਰੇ ਤੋਂ ਸਮਾਨ ਲਿਆ। ਮੈਂ ਇਹਨਾਂ ਨੂੰ ਕਹਤਾ ਬੰਦੇ ਉੱਧਰ ਖੜੇ, ਉੱਧਰ ਖੜੇ, ਇਹ ਹਜੇ ਵੀ ਨਹੀਂ ਮੰਨਦੇ।
ਮੰਨੋ ਯਾਰ, ਯਾਰ ਗਲਤੀ ਮੰਨੋ।
ਕਿੱਥੇ ਆ ਜਾ
ਯਾਰ? ਆਂਟੀ ਨੇ ਮੈਨੂੰ ਮੈਨੂੰ ਮੈਂ ਉਹਨੂੰ ਸਿਰਫ ਇਹੀ ਪੁੱਛਿਆ ਯਾਰ ਕਿ ਆਂਟੀ ਦੇ ਅੰਕਲ, ਠੀਕ ਆ, ਮੈਂ ਉਹਨੂੰ ਮੈਂ ਕਿਹਾ ਵੀ ਜੀਵਨ ਹੈਗਾ, ਉਹਨਾਂ ਨੇ ਮੈਨੂੰ ਨਾਲ ਹੀ ਜਵਾਬ ਦੇਤਾ, ਠੀਕ ਆ ਨਾ। ਆਂਟੀ ਨੇ ਮੈਨੂੰ ਕਹਿੰਦਾ ਵੀ ਮੁੰਡੇ ਖੜੇ ਇੱਥੇ, ਹੁਣ ਮੈਨੂੰ ਉਹਨੂੰ ਐ ਲੱਗਿਆ ਵੀ ਮੈਂ ਉਹੀ ਚੀਜ਼ ਲੈਣ ਆਇਆ, ਠੀਕ ਆ ਨਾ।
ਹਲੇ ਵੀ ਨਹੀਂ ਮੰਨਦਾ ਯਾਰ, ਮੰਨ ਜਾ।
ਉਹ ਫਾਇਦਾ ਕੀ ਯਾਰ, ਲੈਣ ਆਏ ਸੀ ਤੂੰ ਕਿ ਭਾਈ ਮੁੜ ਕੇ ਨਹੀਂ
ਲੈਣ ਆਏ ਸੀ।
ਹਾਂ ਵੀ ਮੁੜ ਕੇ ਤੁਹਾਡੇ ਨਾਲ ਸਹਿਮਤ ਆਪਾਂ। ਹਾਂ ਵੀਰੇ, ਅਸੀਂ ਲੈਣ ਆਏ ਸੀਗੇ, ਤੁਹਾਡੇ ਨਾਲ ਸਹਿਮਤ।
ਸਾਡੇ ਨਾਲ ਨਹੀਂ ਸਹਿਮਤ, ਆਪਣੀ ਬਾੜੀ
ਕੋਈ ਨਾ ਵੀਰੇ, ਅਸੀਂ ਆਪ ਕਹਿ ਦਿੰਦੇ ਆ ਵੀ ਹਾਂ ਅਸੀਂ ਲੈਣ ਆਏ ਸੀਗੇ ਵੀਰੇ, ਅੱਗੇ ਤੋਂ ਅਸੀਂ ਨਹੀਂ ਆਉਂਦੇ, ਠੀਕ ਆ ਕਿ ਨਹੀਂ?
ਆਹੀ ਆਹੀ ਗੱਲ ਸੀ ਬਸ।
ਆਹੀ ਵੀਰੇ ਪਹਿਲੇ ਹੀ ਕਹਿ ਦਿੰਦਾ।
ਆਹ ਗੱਲ ਆ ਬਸ, ਅੱਗੇ ਤੋਂ ਆਇਓ ਨਾ ਬਸ।
ਮੈਂ ਕਹਿੰਦਾ ਯਾਰ
ਅੱਗੇ ਤੋਂ ਮੇਰਾ ਵੀਰ ਆਇਓ ਨਾ ਸਮਾਨ
ਬੰਨ ਲਿਓ ਉੱਥੇ, ਮੈਂ ਤਾਂ ਇੱਥੇ ਹੀ ਅੱਗੇ ਤੋਂ ਹੀ ਦੇ ਕੇ ਤੁਸੀਂ ਬੰਨ ਲਿਓ ਯਾਰ ਵੀਰੇ, ਠੀਕ ਆ।
ਅੱਗੇ ਤੋਂ ਆਇਓ ਨਾ।
ਅੱਗੇ ਤੋਂ ਅਸੀਂ ਤੁਹਾਨੂੰ ਜੇ ਦੇ ਕੇ ਤੁਸੀਂ ਜਦੋਂ ਮਰਜ਼ੀ ਬੰਨ ਲਿਓ ਸਾਰੇ ਪਿੰਡ ਨੇ ਆਪਾਂ, ਪਰ ਇਹ ਚੀਜ਼ ਚਾਹੀ ਨਹੀਂ ਫੇਰ ਕਹੋਗੇ ਵੀ ਆਏ ਆ ਕੁਝ ਹੋਣਾ ਇੱਥੇ।
ਚਲੋ ਜਾਓ ਜਾਓ।
ਕੀ ਕਰਨਾ ਸੀ?
ਗਾਜਰ ਲੈਣ ਆਏ ਜੀ।
ਕਿੱਥੋਂ?
ਆਸੀ ਤੋਂ ਆਏ ਜੀ।
ਨਾ ਨਾ, ਲੈਣਾ ਕਿੱਥੋਂ ਸੀ ਗਾਂਜਾ?
ਇੱਥੋਂ ਨਾਰਗਲ ਜੀ।
ਕਿੱਥੋਂ?
ਨਾਰਗਲ ਚ ਕਿੱਥੋਂ?
ਇਹ ਨੌ ਨਹੀਂ ਪਤਾ, ਮੈਂ ਪਹਿਲੇ ਹੀ ਗਿਰੇ ਆਇਆਗਾ।
ਜ਼ਿੰਦਗੀ 'ਚ ਪਹਿਲੀ ਵਾਰੀ ਆਇਆ?
ਪਹਿਲੇ ਗਿਰੀ।
ਸਿੱਧਾ ਹੀ ਪਹੁੰਚ ਗਏ ਉਰੇ, ਐਡਰੈਸ ਪਤਾ
ਨਹੀਂ ਮੈਨੂੰ ਦੱਸਿਆ ਕਿਸੇ
ਕਿਹਨੇ ਦੱਸਿਆ?
ਨਾ ਨਾ, ਕਿਹਨੇ ਦੱਸਿਆ?
ਉਹਨੂੰ ਵੀ ਨਹੀਂ ਜਾਣਦਾ ਮੈਂ।
ਚੱਲ ਤੈਨੂੰ ਦੱਸਤਾ, ਤੈਨੂੰ ਉਹਨੇ ਨਕਸ਼ਾ ਬਣਾਤਾ ਵੀ ਤੂੰ ਪਹੁੰਚ ਗਿਆ ਸਿੱਧਾ ਹੀ।
ਨਹੀਂ ਵੀਰੇ।
ਫੇਰ ਬੰਦ ਨਾ ਕੱਢ।
ਕਿਹੜਾ ਪਿੰਡ ਹੈ? ਫੜੀ ਦੋ ਮਿੰਟ।
ਆਈ ਮੈਂ ਵੀ ਵਿਆਹ ਕਰਦਾ ਵੀ।
ਕੋਈ
ਇੱਥੇ ਕਿੱਧਰ
ਆਸੀ
ਆਸੀ ਇਹ ਦੂਜਿਆਂ ਦੇ।
ਕਿਹੜੇ ਦੂਜਿਆਂ ਦੇ? ਫੋਨ ਲਾ ਮਾਲਕਾਂ ਨੂੰ।
ਮਾਲਕ ਸੱਦ।
ਮਾਲਕਾਂ ਨੂੰ ਸੱਦ ਰੇ, ਫੋਨ ਲਾ।
ਓਏ
ਫੋਨ ਲਾ, ਫੋਨ ਲਾ।
ਮਾਲਕ ਨੂੰ ਫੋਨ ਲਾ।
ਫੋਨ ਕੱਢ।
ਦੋਜੀਆਂ ਨੂੰ ਫੋਨ ਲਾ ਮਾਲਕ।
ਜਿਹੜਾ ਮਰਜ਼ੀ ਆ ਲਾ ਫੋਨ।
ਆ ਕਿੰਨਾ ਦਾ ਆਹ?
ਤੂੰ ਨਾਲ
ਤੇ ਵੀ ਇਹ ਕੰਮ ਕਰਦੇ ਆਲੂਆਂ ਵਾਲੇ ਬੰਦੇ ਨੇ।
ਕਿੱਥੇ ਰਹਿੰਦਾ ਇਹ?
ਉਹਨਾਂ ਡਰਾਈਵਰ ਮੈਂ।
ਲਾ ਫੋਨ ਫੇਰ ਚਾਹੇ ਕੁਝ ਵੀ ਆ।
ਉਹਨਾਂ ਨੇ ਸਰਵਿਸ ਹੋਈ ਨਹੀਂ ਗਈ ਅਜੇ।
ਨਾ ਨਾ, ਆਪਾਂ ਨਹੀਂ ਕਰਨੀ।
ਕਰਦੇ ਨੇ ਆਪਾਂ ਕਿਸੇ
ਆਪਾਂ ਮਾੜੀ ਮੋਟੀ ਵੀ ਨਹੀਂ ਕਰੀ ਜਾਣਾ।
ਉਹ ਨਹੀਂ ਕਰਨੀ ਨਹੀਂ, ਸਰਵਿਸ ਨਹੀਂ ਕਰਨੀ।
ਤੂੰ ਵਿੱਚ ਹੋਏ ਕਿੱਥੋਂ ਲੈਣਾ ਸੀ?
ਕੇ ਲਈ। ਉਹ ਇੱਥੇ ਮਿਲਦਾ ਨਹੀਂ, ਨਾਮ ਨਾਮ।
ਕਿੱਥੇ ਘਰ ਆ?
ਆ ਸਾਹਮਣੇ ਚ।
ਟੋਬੇ ਨਾਲ?
ਹਾਂ ਜੀ।
ਕੀ ਨਾਮ ਆ ਬੰਦੇ ਦਾ?
ਬੰਦੇ ਦਾ ਨਾਮ ਨਹੀਂ ਜਾਣਦਾ।
ਘਰੋਂ ਤੋਂ ਲੈਣਾ ਆਉਂਦਾ?
ਮੈਂ ਬਸ ਅੱਜ ਹੀ ਤਾਂ ਆਇਆ ਹੈਗਾ, ਮੈਨੂੰ ਬੰਦੇ ਦੱਸਿਆ ਥਾ ਤੈਂ ਕਰਕੇ।
ਅੱਛਾ, ਤੇ ਕਿਹੜੇ ਪਿੰਡੋਂ ਆਇਆ ਤੂੰ?
ਮੈਂ ਮਹਿਮਾ ਸਿੰਘ ਜੀ।
ਹੋਰ ਕਿੰਨੇ ਬੰਦੇ ਆਉਂਦੇ ਆ ਤੇਰੇ?
ਬਸ ਹੋਰ ਕੋਈ ਨਹੀਂ ਆਉਂਦਾ ਜੀ।
ਸਹੀ ਸਹੀ ਦੱਸ ਦੇ।
ਸਹੀ ਸਹੀ ਦੱਸਦਾ, ਮੈਂ ਇਕੱਲੇ ਹੀ ਆਉਂਦਾ ਥਾ।
ਕਿੰਨੇ ਟਾਈਮ ਬਾਅਦ ਰੋਜ਼ ਆਉਣਾ?
ਕਿਹੜਾ ਪਿੰਡ?
ਮੈਂ ਅੱਜ ਅੱਜ ਹੀ ਤਾਂ ਆਇਆ ਹੈ।
ਕਿੰਨੇ ਟਾਈਮ ਬਾਅਦ ਆਇਆ?
ਨਹੀਂ ਆਏ ਕਿਵੇਂ ਤੈਨੂੰ ਘਰ ਤਾਂ ਪਤਾ?
ਕਿੰਨੇ ਟਾਈਮ ਬਾਅਦ ਆਇਆ?
ਕਿਸੇ ਨੇ ਦੱਸ ਕੇ ਭੇਜਿਆ ਟਿਕਾਣੇ ਤੇ?
ਅੱਜ ਅੱਜ ਮੈਂ ਵੀਹ ਪੱਚੀ ਰੋਜ਼ ਹੋ ਗਿਆ।
ਵੀਹ ਪੱਚੀ ਉਹ ਸਰ ਗਿਆ ਸੀ ਇੱਕ ਉਹਦੇ ਨਾਲ ਹੀ।
ਨਹੀਂ ਫਿਰ ਪੈਸੇ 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 ਨਹੀਂ ਥਾ ਮੇਰੇ ਕੋਲ।
ਕਿਹਦੇ ਕੋਲੇ ਆਇਆ? ਕਿਹਦੇ ਕੋਲ ਆਇਆ? ਕਿਹਦੇ ਕੋਲ ਆਇਆ?
ਪੁਲਿਸ ਨੂੰ ਕਰੋ ਨਾ।
ਕਿਹਦੇ ਕੋਲ
ਬੰਦੇ ਦਾ ਨਾਮ ਦੱਸ ਦੇ, ਨਹੀਂ ਪੁਲਿਸ ਕੋਲ ਲੈ ਜਾਣਾ ਤੈਨੂੰ ਫੜ ਕੇ।
ਕਿਹਦੇ ਕੋਲ ਆਇਆ?
ਘਰ ਦੱਸ ਦੇ। ਆ ਨਾ ਆ ਮੈਂ ਨਾਮ ਨਹੀਂ ਦੱਸਦਾ, ਨਾਮ ਨਹੀਂ जानता है। आज है घर।
ਹਾਂ, ਟੋਬੇ ਕੋਲੇ।
हाँ जी।
ਅੱਛਾ, ਠੀਕ।
ਕਿਹੜਾ ਪਿੰਡ ਕਿਹੜਾ ਤੇਰਾ?
मैं मेहमा सिंह।
ਹੁਣ ਤਾਂ ਗਾਹਾਂ ਤੋਂ ਨਾਰੰਗਵਾਲ ਦੇ ਵਿੱਚ ਆਉਣਾ ਨਹੀਂ ਹੈਗਾ।
हाँ जी।
ਜੇ ਤੂੰ ਆ ਗਿਆ ਤਾਂ ਜਿਹੜੇ ਤੇਰੇ ਹੋਰ ਵੀ ਲੈਣ ਆਉਂਦੇ ਆੜੀ ਊੜੀ, ਉਹਨਾਂ ਨੂੰ ਆਪਦਾ ਸਮਝਾ ਦੇ
ਨਾਰੰਗਵਾਲ ਦੇ ਵਿੱਚ ਨਸ਼ਾ ਬੰਦ ਆ ਹੁਣ।
ਠੀਕ ਹੈ ਜੀ।
ਵੀ ਜੇ ਇੱਥੇ ਗਏ ਹੋ ਤਾਂ ਉਹਨਾਂ ਦੇ ਕੁੱਟ ਪੈਣਗੀਆਂ, ਤੈਨੂੰ ਇੰਨੀ ਗੱਲ ਦੱਸ। ਠੀਕ ਆ? ਫੈਕਟਰੀ 'ਚ ਕੰਮ ਕਰਦਾ ਤੂੰ?
नहीं जी, वो दीपा सरदार है नहीं।
ਕਿਹੜਾ ਦੀਪਾ?
ਚੱਲ ਹੋਊਗਾ ਜਿਹੜਾ ਮਰਜ਼ੀ ਸਰਦਾਰ ਆ, ਤੈਨੂੰ ਕਹਿਤਾ।
ਚੱਲ ਜਿਹੜਾ ਮਰਜ਼ੀ ਸਰਦਾਰ ਆ, ਦੀਪੇ ਸਰਦਾਰ ਨੂੰ ਵੀ ਕਹਿ ਦੀ।
ਹਾਂ।
ਤੂੰ ਕਹ ਵੀ ਐਂ ਕਰਕੇ ਬੰਦਾ ਫੜ ਲਿਆ ਉੱਥੇ, ਨਹੀਂ ਤੈਨੂੰ ਪੁਲਿਸ 'ਚ ਚੁਕਾ ਦੇਣਾ ਸੀ।
ਨਾਰੰਗਵਾਲ ਚ ਨਸ਼ਾ ਬੰਦ ਆ, ਦੱਸ ਕਹਿ ਦੀ।
ਫੋਨ ਹੈਗਾ ਤੇਰਾ? ਇਹਦਾ ਸਰਦਾਰ ਨੂੰ ਫੋਨ ਲਾਓ ਨਾ, ਫੋਨ ਲਾਓ ਸਰਦਾਰ ਨੂੰ ਆਦਰ।
नंबर नहीं हैगा जी।
ਫੋਨ ਕੱਢ ਦੇ ਨੰਬਰ ਯਾਰ, ਤੈਨੂੰ ਛਡਾ ਕੇ ਲੈ ਜਾਊਗਾ।
ਲਾ ਫੋਨ ਲਾ।
ਨਹੀਂ ਤੁਰੇ ਫਿਰਦੇ ਰਾਤ ਨੂੰ ਇੱਥੇ ਰੋਜ਼ ਹੀ ਕਰਨਾ ਆ।
ਕਿਹੜਾ ਪਿੰਡ?
ਗਾਂਜੇ ਲੈਣ ਆਏ ਸੀ।
ਕਿਹੜਾ ਪਿੰਡ ਆ ਤੇਰਾ?
ਕਿੰਨੇ ਟਾਈਮ ਬਾਅਦ ਆਉਂਦਾ?
ਹਫਤੇ ਦਾ ਹਫਤੇ ਬਾਅਦ ਹੀ ਆਈਦਾ ਵੀਰੇ, ਸਹੀ ਨਹੀਂ।
ਗਾਂਜਾ ਲੈਣ?
ਹਾਂ, ਗਾਂਜਾ ਲੈਣ।
ਕਿਹੜੇ ਘਰੇ ਆਉਣਾ?
ਆ ਦੇ ਮੂਹਰੇ ਹੀ ਆ।
ਕੀ ਨਾਂ ਉਹਨਾਂ ਦਾ?
ਆ ਦੇ ਨਾਮ ਨਹੀਂ ਪਤਾ ਯਾਰ।
ਹਾਂ, ਟੋਬੇ ਕੋ ਕਰ ਰੇਡ ਹੈ।
ਹਾਂ। ਹਾਂ।
ਭਰ ਬਣਾ
ਅੱਜ ਤੋਂ ਬਾਅਦ ਬਾਈ ਨਾਰੰਗਵਾਲ ਚ ਨਹੀਂ ਆਉਣਾ।
ਹਾਂ।
ਬਿਲਕੁਲ।
ਹੋਰ ਕਿੰਨੇ ਬੰਦੇ ਆਉਂਦੇ ਤੇਰੇ?
ਹੋਰ ਕਿੰਨੇ
ਹੋਰ ਕਿੰਨੇ ਕਿੰਨੇ
ਆਪਾਂ ਛੇਤੀ ਕਿਸੇ
ਤੁਹਾਡੇ ਨਾਲ ਦੇ ਆਉਂਦੇ ਆ, ਉਹਨਾਂ ਨੂੰ ਵੀ ਕਹਿ ਦਿਓ ਵੀ ਨਾਰੰਗਵਾਲ ਨਹੀਂ ਆਉਣਾ ਹੈਗਾ, ਵੀ ਉੱਥੇ ਨਸ਼ਾ ਬੰਦ ਕੀਤਾ।
ਸਹੀ ਲਾ ਫੋਨ ਕਹਿ ਇੱਕ ਹੁਣ ਫੜਿਆ ਉਹਨੂੰ ਲਾ ਫੋਨ।
ਕੋਈ ਨਹੀਂ। ਇੱਕ ਕਿਉਂ, ਸੱਤ ਅੱਠ ਮਾ ਦਸਾਂ ਮਿੰਟਾਂ
ਸੱਤ ਅੱਠ ਆ ਗਿਆ।
ਦੱਸ ਉਧਰ ਵੀ ਮੈਂ ਆਉਂਦਾ, ਪਿੰਡ ਆਉਂਦਾ।
ਹੁਣ ਨਹੀਂ ਆਵਾਂਗੇ।
ਹੈਂ?
ਹੁਣ ਨਹੀਂ ਆਵਾਂਗੇ।
ਹੈਂ? ਸ਼ਰੇਆਮ ਲੈ ਕੇ ਜਾਂਦੇ ਹੋ ਨਾ।
उसने क्या बोला था? वापस चले जाओ बोला उसने?
बोला कि इधर क्या करने आया।
हाँ, नहीं नहीं, वो खड़ा था वो।
ਕੀ ਕਰਨਾ ਆ ਉਰੇ?
इधर इधर हम आए थे।
ਕੀ ਕਰਨਾ ਆ ਉਰੇ? ਕੀ ਕਰਨਾ ਆ?
ਬੋਲੇ ਮਾਰੋ ਨਾ ਜੇ।
ਰਹਿਣਾ ਕਿੱਥੇ ਆ?
ਇਹ ਸਰਵਿਸ ਕਰਾਂ
ਹੈਂ? ਕਿਹੜੇ ਸੈਲਰ ਚ ਆ? ਲੋਹਗੜ੍ਹ ਵਾਲੇ ਚ ਸਾਰੀ ਉੱਥੋਂ ਵੀ ਲੇਬਰ ਆਉਂਦੀ ਆ। ਕੀ ਕਰਨਾ ਆ?
ਸਮਾਨ ਲੈਣ।
ਸੱਚ ਬਤਾ ਦੇ ਬਾਈ, ਸੱਚ ਬਤਾ ਦੇ, ਕੁਝ ਨਹੀਂ ਬੋਲेंगे।
ਜੇ ਇਹ ਤਾਂ ਥਾਣੇ ਜਾਣਾ, ਉਸ ਹਿਸਾਬ ਨਾਲ ਦੱਸ।
सेलर में रहते थे ना, वहाँ पर बंदा बोला था कि इधर पीने वाला मिलता है।
ਹਾਂ, क्या ਮਿਲਤਾ ਹੈ?
मिलता है?
ਤੂੰ ਕੀ ਕਹਿੰਦਾ ਸੀ?
क्या नाम बोल, क्या मिलता है?
ਉੱਚੀ ਬੋਲ, ਉੱਚੀ ਬੋਲ, ਕਿਆ ਮਿਲਤਾ ਹੈ?
वो लेने आए थे।
कितने बंदे?
अभी तू बोल रहा था सड़क पे जाना है।
आते हैं सेलर से?
ਫਿਰ ਉਹਨਾਂ ਦੇ ਕੰਨੀ ਕੱਢ ਦੋ ਸਾਰੇ।
हम लोग हम लोग नवे स्टोर पे आए हैं, वो बन रहा है नवे स्टोर, वहीं से सेलर्स का बंदा बोला कि
ਨਾ ਨਾ, ਤੈਨੂੰ ਉਹਨੇ ਦੱਸਤਾ ਤੇ ਤੂੰ ਐ ਸਿੱਧਾ ਟਿਕਾਣੇ ਤੇ ਪਹੁੰਚ ਗਿਆ। ਤੇਰੇ ਦਿਮਾਗ 'ਚ ਮੈਪ ਬਣਾਇਆ ਸੀ ਉਹਨੇ।
ਨੀਲੂ ਖੜਾ ਉੱਥੇ, ਰਾਜੂ ਯਾਰ, ਨੀਲੂ ਇਹਨਾਂ ਨੂੰ ਮੋੜਨ ਲੱਗਿਆ।
ਉਹ ਤਾਂ ਮੋੜੀ ਜਾਂਦਾ।
ਅਸੀਂ ਤਾਂ ਮਗਰੀ ਤੁਰ ਪਏ ਇਹਨਾਂ ਦੇ, ਸਾਨੂੰ ਪਤਾ ਲੱਗ ਗਿਆ ਵੀ ਬੰਦੇ ਪੈਦਲ ਵਾਲੇ।
ਸਿੱਧਾ ਪਹੁੰਚ ਗਏ ਇੱਥੇ। ਕਿਹਨੂੰ ਪੁੱਛ ਕੇ ਆਇਆ ਤੂੰ ਪਿੰਡ 'ਚ ਵੀ ਘਰ ਕਿੱਥੇ ਆ?
ਉੱਧਰ ਖੜੋ ਖੜੋ।
ਤੇਰਾ ਸਰਦਾਰ ਹੈ ਕੋਈ ਬੰਦਾ ਹੈ ਮਾਲਕ? ਮਾਲਕ ਸੇ ਬਾਤ ਕਰਵਾਓ ਹੈ ਮਾਲਕ।
ਮਾਰੋ ਨਾ।
ਤੁਹਾਡਾ ਕੌਣ ਠੇਕੇਦਾਰ?
ਇਹਦਾ ਪਿੰਡ ਦੇ ਆ, ਪਿੰਡ ਦੇ ਆ, ਪਿੰਡ ਦੇ ਆ।
ਮਾਲਕ ਹੈ ਤੁਹਾਡਾ ਕੋਈ?
ਫੋਨ ਲਾ ਲਾ।
ਮਾਲਕ ਨਾਲ ਗੱਲ ਕਰਾ, ਕੁਛ ਨਹੀਂ ਬੋਲेंगे।
ਗੱਲ ਕਰਾ, ਗੱਲ।
ਤੂੰ ਕਹਿੰਦਾ ਸੀ ਸੜਕ ਤੇ ਜਾਣਾ, ਮੈਂ ਤਾਂ ਆ ਸੜਕ ਤੇ ਜਾਣਾ।
ਨੀਲੂ ਕਹਿੰਦਾ ਮੁੜ ਜੋ ਬੰਦੇ ਖੜੇ।
ਉਹ ਕਰੇ ਇਹ।
ਆਹ ਕਿੱਥੋਂ ਫੜਿਆ? ਕਿਹਦੇ ਘਰੋਂ ਨਿਕਲਿਆ?
ਇਹ ਇੱਧਰ ਨੂੰ ਆਇਆ ਬਾਈ, ਇੱਧਰ ਨੂੰ।
ਮੈਂ ਉਹੀ ਕਹਿੰਦਾ ਵੀ ਨਾਰਗਲ ਚ ਕਰਨ ਕੀ ਆਇਆ, ਤੈਨੂੰ ਉਹੀ ਤਾਂ ਪੁੱਛਦਾ।
ਉਹਨੇ ਸੱਚ ਦੱਸਤਾ, ਤੁਸੀਂ ਵੀ ਦੱਸ ਦਿਓ।
ਉਹਨੇ ਦੱਸਤਾ।
ਬਾਈ ਇਹ ਸਮਾਨ ਲੈਣ ਆਇਆ ਇੱਥੋਂ।
ਕਾਹਦਾ ਲੈਣ ਆਇਆ?
ਗੱਲ ਨਾ ਕਮਾਓ, ਸੱਚ ਦੱਸ ਦਿਓ। ਇਹ ਕੁੜੀ ਗਾਂਜਾ ਗੁੰਜਾ ਜ਼ਰੂਰ ਪੀਂਦਾ, ਮੇਰੇ ਨਾਲ ਕੰਮ ਤੇ ਲੱਗਿਆ ਮੁੰਡਾ।
ਹਾਂ।
ਸਾਡਾ ਗਵਾਂਢੀ ਵੀ ਆ।
ਹਾਂ।
ਤੇ ਸਾਡਾ ਗੁੱਜਰ ਵਾਲਾ ਕੰਮ ਚੱਲਦਾ ਵਾ।
ਪਹਿਲਾਂ ਲੋਹਗੜ੍ਹ ਕਹਿੰਦਾ ਸੀ ਆ ਹੁਣੇ।
ਲੋਕ ਠੇਕੇਦਾਰ ਹੈ।
ਇੱਕ ਮਿੰਟ।
ਲੋਕ ਲੋਕ ਠੇਕੇਦਾਰ ਆ ਸਾਡਾ ਬਾਈ।
ਇੱਕ ਜਣਾ। ਹਾਂ।
ਉੱਥੇ ਹੀ ਸਮਾਨ ਚੱਕਦੇ ਅਸੀਂ ਲੋਹਗੜੀ, ਗੁੱਜਰ ਵਾਲਾ ਸਾਡਾ ਕੰਮ ਚੱਲਦਾ।
ਨਾਰਗਲ ਚ ਹੀ ਗਾਂਜਾ ਮਿਲਦਾ ਤੁਹਾਨੂੰ?
ਯਾਰ ਇੱਧਰ ਦੀ ਲੰਘ ਦਾ ਮੁੰਡਾ ਮੇਰਾ ਤਿੰਨ ਚਾਰ ਕੁ ਦਿਨ ਦਾ ਲੱਗਿਆ, ਮੈਨੂੰ ਤਾਂ ਪਤਾ ਨਹੀਂ ਵੀਰੇ। ਅੱਗੇ ਮੈਂ ਕਿ ਤੁਹਾਡੇ ਪਿੰਡ ਵਾਲੇ ਕੁਲਵੀਰੇ ਨਾਲ ਲੱਗਿਆ ਜਾਂ ਤੁਹਾਡੇ ਹੈ?
ਤੂੰ ਕੀ ਖਾਨਾ? ਤੂੰ ਕੀ ਖਾਨਾ?
ਖਾਂਦਾ ਤਾਂ ਨਹੀਂ, ਮੈਂ ਤਾਂ ਦਾਰੂ ਪੀਂਦਾ ਬਾਈ ਸ਼ਾਮ ਨੂੰ।
ਦਾਰੂ ਤਾਂ ਨਹੀਂ, ਹੋਰ ਵੀ ਕੋ ਖਾਨਾ?
ਨਹੀਂ, ਗੋਲੀ ਗੋਲੀ ਮਾੜੀ ਮੋਟੀ ਖਾ ਲਈ ਦੀ ਆ।
ਗੋਲੀ ਕਿੱਥੋਂ ਲੈਣਾ?
ਉਹ ਤਾਂ ਮਿੱਤਲ ਦੇ ਮੰਗਾ ਲਈ ਦੀ ਆ।
ਸਹੀ ਆ। ਸ਼ਰਮ ਤਾਂ ਨਹੀਂ ਆਉਂਦੀ ਆ ਦਾੜੀ ਰੱਖ ਕੇ ਦਸਤਾਰ ਬੰਨ ਕੇ ਤੁਸੀਂ ਗਾਂਜਾ ਲੈਂਦੇ ਫਿਰਦੇ ਹੋ ਪਿੰਡ 'ਚ?
ਨਹੀਂ ਯਾਰ ਵੀਰੇ, ਉਹ ਇਹੀ ਮੁੰਡੇ ਪੀਂਦੇ ਆ ਬਾਈ।
ਆਏ ਤਾਂ ਦੋਨੇ ਹੀ ਹੋ, ਨਾਲ ਨਾ ਆਉਂਦਾ।
ਆ ਇਹ ਤਾਂ ਹੈਗਾ, ਮੇਰੇ ਨਾਲ ਲੱਗਿਆ ਹੋਇਆ ਸੀਗਾ ਵੀਰੇ ਮੈਂ।
ਜਿਵੇਂ ਕਹੋਗੇ ਵੀਰੇ ਉਵੇਂ।
ਪਿੰਡ ਕਿਹੜਾ, ਪਿੰਡ ਕਿਹੜਾ ਵੀਰੇ ਤੁਹਾਡਾ?
ਹੈ?
ਲਹਿਰਾ ਕਿੱਡੀ ਕਿੱਡੀ ਦੂਰ ਉਹਨਾਂ ਦਾ ਹੀ ਲਹਿਰਾ ਵਾ।
ਕੀ ਕਰਨਾ ਆਏ ਸੀ?
ਸੱਚ ਸੱਚ।
ਸੱਚ ਦੱਸ ਦੇ, ਕੀ ਲੈਣਾ ਆਏ ਹੋ, ਦੱਸ ਦੇ ਬਸ।
ਸਮਾਨ ਲੈਣਾ ਜੀ।
ਕਿਹੜਾ ਸਮਾਨ?
ਉਹ ਵੇਚਦਾ ਸੀਗਾ ਗਾਂਜਾ ਵੀਰੇ ਉਹ।
ਹਾਂ, ਤੁਹਾਨੂੰ ਕਿਹਨੇ ਕਿਹਾ ਇੱਥੇ ਨਾਰਗਲ ਗਾਂਜਾ ਮਿਲਦਾ?
ਪਤਾ ਨਹੀਂ ਯਾਰ, ਡਰਾਈਵਰ ਆ ਬੰਦਾ ਇੱਕ।
ਡਰਾਈਵਰ ਨਹੀਂ ਆਏ, ਪਹਿਲੀ ਵਾਰ ਨਹੀਂ ਆਏ, ਸਿੱਧਾ ਟਿਕਾਣੇ ਤੇ ਰੁਕੇ ਹੋ ਤੁਸੀਂ, ਕਿਸੇ ਹੋਰ ਘਰੇ ਨਹੀਂ ਰੁਕੇ।
ਕਿੰਨੀ ਵਾਰ ਆਏ ਹੋ?
ਤੁਸੀਂ ਪਹਿਲਾਂ ਵੀ ਆਉਂਦੇ ਹੋ, ਤੁਸੀਂ ਦੱਸ ਦਿਓ ਵੀ ਅਸੀਂ ਆਉਂਦੇ ਆ ਜੀ।
ਮੈਂ ਤਾਂ ਪਹਿਲੀ ਵਾਰ ਆਇਆ ਬਾਈ ਜੀ, ਤੁਹਾਨੂੰ ਐਵੇਂ ਕਹਾਂ।
ਆ ਕਿੰਨੀ ਵਾਰ ਆ ਕਿੰਨੀ ਵਾਰ ਆਇਆ?
ਮੈਂ ਤਾਂ ਵੀਰੇ ਅੱਜ ਹੀ ਆਇਆ, ਮੈਨੂੰ
ਗਾਂ ਤੈਨੂੰ ਕਿਵੇਂ ਪਤਾ ਲੱਗ ਗਿਆ ਉਹੀ ਘਰੇ ਮਿਲਦਾ ਗਾਂਜਾ?
ਤੁਸੀਂ ਯਾਰ ਦੇਖ ਗੱਲ
ਪਤਾ ਹੀ ਨਹੀਂ ਸੌਣ ਲੱਗੇ।
ਰੋਕਿਆ ਮੋਟਰਸਾਈਕਲ ਉੱਥੇ ਆ ਕੇ, ਅਜੇ ਤੈਨੂੰ ਪਤਾ ਹੀ ਨਹੀਂ।
ਮੈਨੂੰ ਇੰਨਾ ਥੋੜੀ ਪਤਾ, ਮੈਂ ਤਾਂ ਲੁਧਿਆਣਿਓਂ ਲੈ ਕੇ ਆਉਣਾ ਬਾਈ ਉਸਤਾਦ ਜੀ ਮੈਂ।
ਤੇ ਉੱਥੇ ਕਿਉਂ ਰੋਕਿਆ ਮੋਟਰਸਾਈਕਲ ਨਾ ਰੋਕਿਆ ਕਿਉਂ ਮੋਟਰਸਾਈਕਲ?
ਆਈ ਮੈਂ।
ਸਰਪੰਚ ਸਾਹਿਬ, ਮੈਂ ਤੁਹਾਨੂੰ ਗੱਲ ਦੱਸਦਾ, ਇਹ ਬੰਦਾ ਨਾ ਮੇਰੇ ਕੋਲ ਕਰਦਾ ਕੰਮ ਘਰੇ ਮੇਰੇ।
ਹਾਂ
ਹਾਂ, ਅੱਜ ਇਹਦੇ ਨਾਲ ਦੇ ਦਿਹਾੜੀ ਆਏ ਨਾ ਕੰਮ ਕਰਨ।
ਹਾਂ।
ਇਹ ਬਾਈ ਕਹਿੰਦਾ ਮੈਂ ਵੀ ਔਖਾ, ਮੈਂ ਤਾਂ ਲ- ਲੈ ਕੇ ਆਉਣਾ ਕਿ ਲੁਧਿਆਣੇ ਚਲੇ ਜਾਂਦਾ ਇਹ, ਮੈਨੂੰ ਪੈਸੇ ਲੈ ਜਾਂਦਾ।
ਹਾਂ।
ਉੱਥੋਂ ਜਾ ਕੇ ਲੈ ਆਉਂਦਾ।
ਹਾਂ।
ਕਿਸੇ ਨੇ ਦੱਸਤਾ ਫੋਨ ਕਰਕੇ ਵੀ ਉੱਥੋਂ ਮਿਲਦਾ।
ਕਿਸੇ ਨੇ ਨਹੀਂ ਦੱਸਿਆ ਬਾਈ, ਪਹਿਲੀ ਵਾਰ ਨਹੀਂ ਆਇਆ।
ਫੋਨ ਨੰਬਰ ਦੇ ਨੰਬਰ
ਟਿਕਾਣੇ ਤੇ ਨਹੀਂ ਪਹੁੰਚਦਾ। ਕਿਸੇ ਨੇ ਫੋਨ ਕਰ, ਇੱਕ ਮਿੰਟ।
ਮੇਰੇ ਨਾਲ ਕੋਈ ਲਿੰਕ।
ਚੱਲ ਫੋਨ ਕਰਕੇ ਤੈਨੂੰ ਦੱਸ ਵੀ ਦਿੱਤਾ ਕਿਸੇ ਨੇ, ਚੱਲ ਇਹਨੂੰ ਦੱਸਤਾ ਜਾਂ ਤੈਨੂੰ, ਤੇਰੇ ਦਿਮਾਗ 'ਚ ਮੈਪ ਬਣਾਤਾ ਵੀ ਮੋਟਰਸਾਈਕਲ ਉੱਥੇ ਹੀ ਰੁਕੂ ਜਾ ਕੇ।
ਇਹ ਪਹਿਲਾਂ
ਨਹੀਂ, ਪਹਿਲਾਂ ਆਉਂਦੇ ਹੋਣਗੇ ਬੰਦੇ।
ਹਾਂ।
ਹਾਂ, ਇਹ ਗੱਲ ਹੋਈ ਨਾ, ਪਹਿਲਾਂ ਆਉਂਦੇ ਹੋਣਗੇ ਵੀਰ ਜੀ ਬੰਦੇ।
ਰੋ ਗੱਲ ਤੇ ਆਓ ਨਾ।
ਕੋਈ ਲਿੰਕ ਨਹੀਂ ਇਹਦੇ ਨਾਲ।
ਇਹ ਮੁੰਡਾ ਪਹਿਲਾਂ ਆਉਂਦਾ ਹੋਊ।
ਆਧਾਰ ਕਾਰਡ ਪ੍ਰੂਫ ਦੇ ਆਪਦਾ ਲਹਿਰੇ ਦਾ
ਆਈਡੀ ਕਾਰਡ ਪ੍ਰੂਫ ਦਿਓ, ਆਧਾਰ ਕਾਰਡ ਦਿਓ ਉਹਨਾਂ ਨੂੰ।
ਦਿਖਾ।
ਆਧਾਰ ਕਾਰਡ ਦਿਖਾ ਬਾਈ।
ਫੋਨ ਤੇ ਹੋਊਗਾ ਯਾਰ, ਮੈਂ ਫੋਟੋ
ਦਿਖਾ ਦੇ।
ਕੋਈ ਨਹੀਂ, ਦਿਖਾ ਦੇ ਯਾਰ, ਤੁਹਾਨੂੰ ਕੋਈ ਤੈਨੂੰ ਸਮਝਾ ਰਹੇ ਆ ਵੀ ਗਾਹਾਂ ਨੂੰ ਨਾ ਆ ਜਾਓ ਇੱਥੇ, ਫੇਰ ਕੰਮ ਖਰਾਬ ਹੋ।
ਅਸੀਂ ਯਾਰ ਤੁਹਾਨੂੰ ਉਰੇ ਮੁੜ ਕੇ ਤੁਸੀਂ ਆਉਣਾ ਨਹੀਂ ਬਸ।
ਲੁਧਿਆਣਾ ਦੇ ਪਿੰਡ ਨਾਰੰਗਵਾਲ ਵਿੱਚ ਨਸ਼ਾ ਵੇਚਣ ਨੂੰ ਲੈ ਕੇ ਹੰਗਾਮਾ ਹੋਇਆ ਹੈ। ਜੀ ਹਾਂ, ਇਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਪਿੰਡ ਵਿੱਚ ਨਸ਼ਾ ਲੈਣ ਆਏ ਦੋ ਨੌਜਵਾਨਾਂ ਨੂੰ ਵੀ ਪਿੰਡ ਵਾਸੀਆਂ ਨੇ ਮੌਕੇ ਉੱਤੇ ਫੜਿਆ, ਜਿਨ੍ਹਾਂ ਦਾ ਕੁਟਾਪਾ ਵੀ ਚਾੜਿਆ ਗਿਆ। ਇਹਨਾਂ ਦੇ ਵੀ ਵੀਡੀਓ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੁਧਿਆਣਾ ਦੇ ਪਿੰਡ ਨਾਰੰਗਵਾਲ ਦੀਆਂ ਹੰਗਾਮੇ ਦੀਆਂ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਕੁਝ ਨੌਜਵਾਨ ਤੇ ਇੱਕ ਮਹਿਲਾ ਆਪਸ ਦੇ ਵਿੱਚ ਬਹਿਸ ਕਰ ਰਹੇ ਨੇ ਤੇ ਇੱਕ ਦੂਸਰੇ ਨੂੰ ਧਮਕੀਆਂ ਦੇ ਰਹੇ ਨੇ। ਮਾਮਲਾ ਪਿੰਡ ਦੇ ਵਿੱਚ ਨਸ਼ਾ ਵੇਚਣਾ ਤੇ ਨਸ਼ਾ ਵੇਚਣ ਤੋਂ ਰੋਕਣ ਦਾ ਹੈ, ਜਿਸ ਦੇ ਵਿੱਚ ਨੌਜਵਾਨ ਮਹਿਲਾ ਨੂੰ ਨਸ਼ਾ ਵੇਚਣ ਤੋਂ ਰੋਕਣ ਦੀ ਗੱਲ ਕਹਿ ਰਹੇ ਨੇ ਤੇ ਮਹਿਲਾ ਉਹਨਾਂ ਨੂੰ ਚੈਲੰਜ ਕਰਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਇਸ ਦੇ ਨਾਲ ਹੀ ਇੱਕ ਹੋਰ ਵੀਡੀਓ ਪਿੰਡ ਵਾਸੀਆਂ ਨੇ ਵਾਇਰਲ ਕੀਤੀ ਹੈ, ਜਿਸ ਦੇ ਵਿੱਚ ਦੋ ਨੌਜਵਾਨ ਜੋ ਕਿ ਪਿੰਡ ਦੇ ਵਿੱਚ ਨਸ਼ਾ ਲੈਣ ਦੇ ਲਈ ਆਏ ਹਨ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪਿੰਡ ਦੇ ਵਿੱਚ ਕੁਝ ਲੋਕ ਨਸ਼ਾ ਵੇਚਦੇ ਨੇ ਤੇ ਜਿਨ੍ਹਾਂ ਦੇ ਖਿਲਾਫ ਪਿੰਡ ਵਾਸੀਆਂ ਦੇ ਵੱਲੋਂ ਐਕਸ਼ਨ ਲਿਆ ਗਿਆ ਸੀ ਤੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਆਪਸ ਦੇ ਵਿੱਚ ਬਹਿਸ ਹੋ ਗਈ, ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਸ ਬਾਰੇ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਜੱਟ ਦੀ ਨਹੀਂ ਇੱਥੇ ਗੱਲ, ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਅੱਗੇ ਹੁੰਦਾ ਨਾ ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ।
ਨਸ਼ੇ ਨੂੰ ਟੱਪ ਨਸ਼ੇ ਵੇਚਦੇ ਹੋ।
ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ।
ਫੇ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕੋ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਨੂੰ ਵੇਚ।
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰੇਆਮ ਹੀ ਗਈ।
ਤੂੰ ਪਹਿਲਾਂ ਵੀ ਵੇਚਦੀ ਆ ਹਨਾ? ਤੁਸੀਂ ਲੋਕਾਂ ਨੇ ਮਰਵਾਤੇ।
ਮੈਂ ਕੀ ਕਹਿਣਾ,
ਵੇਚ ਵੇਚ ਚੁੱਕੇ
ਆ ਤੇਰੇ ਬਾਈ।
ਨਾਲੇ ਕੱਲੇ ਕੱਲੇ ਜਾਵਾਂਗੇ।
ਕੱਲੇ ਕੱਲੇ ਕੀ ਜਿਹੜਾ
ਆ ਜਵੇ ਹੁਣ ਤੇ ਠੋਕਾਂਗੇ ਇਹਨਾਂ ਨੂੰ।
ਬਸ ਆਜੋ ਆਰਾਮ ਨਾਲ।
ਗਲਤ ਗੱਲਾਂ ਕਰੀ।